ਸਤਿ ਸ੍ਰੀ ਅਕਾਲ ਜੀ। ਲੱਗੇ ਪਏ ਜੀ ਭਾਈ, ਮੀਂਹ ਵੀ ਪੈਂਦਾ ਰਾਤ ਦਾ। ਇਹ ਤਾਂ ਫਰਸ਼ ਹੀ ਬੰਨੇ ਆ। ਸੁੱਖੇ ਨਾਲ ਵੀ ਕਹਿਦਾ ਵਾ ਮੀਂਹ ਆਇਆ ਨਾ ਰਾਤ ਨੂੰ, ਫਰਸ਼ ਬੰਨ ਲਓ, ਮੈਂ ਹਿੱਸਾ ਬੰਨ ਹੋਊਗੀ ਅੰਦਰ ਰਾਤ ਗਏ ਆ। ਨਹੀਂ ਭਿੱਜਣੀ ਤਾਂ ਐਣ ਵੀ ਪਈ ਆ ਰਾਤ।
ਮਾਰੀ ਛੁੱਟੀ ਨਹੀਂ ਕਰਨੀ ਅੱਜ, ਅੱਜ ਮੀਂਹ 'ਚ ਦਿਹਾੜੀ ਲਾ ਕੇ ਜਾਣੀ।
ਹੈਂ, ਮੈਂ ਦੇਖ ਗਿਆ ਰਾਤ ਵੀ ਖੁੱਲੀ, ਉਹ ਪੰਡਾਲੇ ਢਾਲ ਢੂਲ ਸਾਰੀ ਦੇਖ ਗਈ ਰਾਤ ਦੀ।
ਚੈੱਕ ਹੋ ਗਿਆ ਸਾਰਾ ਪਾਣੀ ਪੂਣੀ ਹਨਾ।
ਹੋਰ ਕਿਆ, ਸਾਰਾ ਚੈੱਕ ਹੋ ਗਿਆ।
ਹਾਂ, ਪਾਸ ਆ ਛੱਡ ਹੁਣ।
ਹੂੰ ਬਾ ਮਸ਼ੀਨ ਵਾਲਾ ਪੈ ਗਿਆ ਤਾਂ ਕੱਲ ਹਲਾਉਣੇ ਨੂੰ ਪੂਰੇ। ਹੁਣ ਅੱਜ ਇਹ ਵੀ ਲਾ ਦੇਣਾ ਮਸ਼ੀਨ ਦੇ ਅੱਗੇ ਉਹ ਕਰਾਤੀ ਉੱਪਰ, ਮਸ਼ੀਨ ਉੱਪਰ ਕਰਾਤੀ ਫਿੱਟ ਕੱਲ। ਪਹਿਲਾਂ ਸਾਈਡ ਪਰ ਦੀ ਮਸ਼ੀਨ ਨਹੀਂ ਨਾ, ਇੱਥੇ ਮੋਟਰ ਆਉਂਦੀ ਸੀ, ਇਹ ਇੰਨੀ ਜਗ੍ਹਾ ਫਾਲਤੂ ਲੰਦੀ ਸੀ ਮਸ਼ੀਨ ਇੰਨੀ। ਹੁਣ ਇਹਦਾ ਲਾ ਖੜ ਜਾਣਾ ਆਰਾਮ ਨਾਲ, ਇੱਥੇ ਇੱਥੇ ਲਾ ਖੜ ਜਾਣਾ ਹੁਣ। ਠੀਕ ਨੀ ਸੁੱਕੇ?
ਹਾਂ
ਉਰੇ ਇੱਥੇ ਇੰਨੀ ਜਗ੍ਹਾ ਆ ਜਾਣਾ ਇਹਨੇ ਹੁਣ, ਨਹੀਂ ਆਉਣੀ ਦੀ ਇੰਨੀ ਜਗ੍ਹਾ 'ਚ।
ਹਾਂ, ਪਹਿਲਾਂ ਤਾਂ ਬਹੁਤ ਜਗ੍ਹਾ ਬਹੁਤ ਕਵਰ ਹੋ ਗਈ।
ਜੇ ਮੋਟਰ ਸਾਈਡ ਪਰ ਹੁੰਦੀ ਤਾਂ ਹੀ ਉੱਪਰ ਫਿੱਟ ਕਰਾਈ ਰਾਤ।
ਆਹ ਬਹੁਤ ਵਧੀਆ ਚੀਜ਼ ਬਣ ਗਈ,
ਹੋਰ ਐ ਨਾ ਆ ਗਈ ਲੋਟ ਹੁਣ।
ਝੌਂਪੜੀ ਟਾਈਪ ਬਣ ਗਈ।
ਹੂੰ
ਘੱਟ ਜਗ੍ਹਾ 'ਚ ਸਾਕਣਾ ਹੁਣ ਨਾਲੇ
ਹੋਰ ਐਨ ਵੀ ਪੈ ਗਈ ਭਾਈ ਰਾਤ।
ਹੁਣ ਨਿਕਲ ਹੋਰ ਕੀ।
ਉਹ ਐਨ ਪੈ ਗਈ, ਕਹਿੰਦੇ ਉਹਦੇ ਜਿੱਦਾਂ ਨਾ ਜਿਹੜੀਆਂ ਗੱਦਰ ਕਣਕਾਂ ਦੀਆਂ ਦਾਣੇ ਕੱਢਤੇ ਵਿੱਚ ਤੇ ਕੱਢੇ ਹੈਗਾ, ਜਿਹੜੀ ਗਿਰੀ ਹੈ ਸ਼ੀਸ਼ੇ ਨਾਲ ਵੱਜੀ ਆ।
ਹੂੰ ਅੱਛਾ, ਤੇ ਬਹੁਤ ਦੱਬ ਕੇ ਵੱਜੀ ਆ।
ਹਾਂ ਹੋਰ ਹੁਣ ਪਾਸੇ ਜਾਂਦੇ ਹੀ ਵੱਢ ਨਹੀਂ ਹੁੰਦੀ ਕਣਕ, ਆਹੀ ਕੁਛ ਰਹਿਣਾ ਦੇਖੀ।
ਤੜਕੇ ਤੜਕੇ ਆਇਆ ਹੋਣਾ। ਹੂੰ ਕਦੇ ਆ ਗਿਆ ਮੁੰਡੇ, ਛੱਡ ਦੋ ਜੀ, ਫੇਰ ਲੱਗ ਜਾਓ।
ਹਾਂ
ਖੱਜਲ ਖਵਾਰ ਜ਼ਿਆਦਾ ਹੁੰਦਾ ਹੁੰਦਾ ਇੱਕਣਾ।
ਹੋਰ
ਤੇ ਬਾਕੀ ਆ ਕੱਲ ਫਿਰ ਆਹ ਦਰਵਾਜ਼ਾ ਕੱਢਿਆ ਤਾਂ ਆਪਾਂ ਤਾਂ ਹੀ ਆ ਗਿਆ ਵੀ ਇੱਧਰ ਨੂੰ ਨੇੜੇ ਉੱਪਰ ਘੁੰਮ ਗਏ।
ਰਾਤ ਦਰਵਾਜ਼ਾ ਵੀ ਦੇਖ ਲਿਆ ਟੈਸਟ ਕਰਕੇ ਸੀ, ਜਦ ਮੀਂਹ ਪੈਂਦਾ ਤਾਂ ਜੇ ਤਾਂ ਆਏ ਨਾ ਉਹ ਤੇ ਭਿੱਜ ਕੇ ਆਉਂਦੇ ਤੇ ਆ ਦਰਵਾਜ਼ਾ ਕੱਢਿਆ ਤਾਂ ਵਿੱਚ ਸੁੱਕੇ ਸੁੱਕੇ ਆਈ ਗਏ।
ਇਹ ਤਾਂ ਹੀ ਨਹੀਂ ਆਇਆ ਵੀ ਦੱਸਿਆ ਨਾ ਪੱਲੂ ਕਹਿੰਦਾ ਪਾਸ ਆਏ।
ਹੋਰ ਹੋਰ ਕਿਆ ਦਰਵਾਜ਼ਾ ਉਹ ਰਾਤ ਮਾਥੜ ਕਹੀ ਗਿਆ ਇੱਕ, ਕਹਿੰਦਾ ਦਰਵਾਜ਼ਾ ਕੱਢ ਦੋ, ਦਰਵਾਜ਼ਾ ਕੱਢ ਦੋ। ਮੰਨ ਲਿਆ ਭੰਨੇ ਰੇ ਸੁੱਖੇ। ਹੁਣ ਫਾਇਦਾ ਬਹੁਤ ਹੋਇਆ ਵੀ ਦਰਵਾਜ਼ੇ ਦਾ ਮੀਂਹ ਚ।
ਸਹੀ ਗੱਲ।
ਤੁਸੀਂ ਮੈਸਾਂ ਬੰਨਣ ਇੱਥੇ ਨਹਾ ਕੇ ਆਇਆ ਕਰੋ ਥੱਲੇ ਨੂੰ।
ਕੱਲ ਕੱਲ ਵੀ ਉਹੀ ਗੱਲ ਕਰਦੇ ਸੀ ਵੀ ਕੱਲ ਆ ਕੱਢਿਆ ਹੀ ਆ, ਇੱਧਰ ਮੀਂਹ ਨੇ ਵੀ ਦੱਸਤਾ ਸਾਨੂੰ ਜਿਹੜੇ।
ਐਕਟਿਵ ਆਈ ਹੈ ਵਿੱਚ ਨੂੰ ਸਭ ਸਾਹਮਣੇ।
ਆਹ ਤਾਂ ਬਹੁਤ ਵਧੀਆ ਰਹੇ।
ਹਾਂ ਜੀ,
ਨਾਲੇ ਹੁਣ ਉੱਥੇ ਬੈਠੇ, ਜਿੱਧਰ ਬੈਠੇ ਨਾ ਸਾਹਮਣੇ ਬੱਸਾਂ ਦਿਖਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਸਾਹਮਣੇ ਦਿਖਦੀਆਂ ਮੈਸਾਂ ਤਾਂ ਦਿਖਣੀਆਂ, ਜਿਹੜਾ ਮੀਂਹ ਵਿੱਚ ਕੱਖ ਪਾਉਣਾ ਹੁਣ ਲੌਕੀਆਂ ਇੱਥੇ ਗਿਰਨੀਆਂ, ਉਹ ਥੱਲੇ ਲੱਗ ਕਿਆ ਕਰੂੰਗਾ।
ਮੀਂਹ ਕਣੀ ਚ ਬਹੁਤ ਫਾਇਦਾ। ਹੋਰ
ਹੁਣ ਇੱਥੋਂ ਕੱਖ ਜਿੱਕਣਾ ਮਰਜ਼ੀ ਪਾ ਲਾਂਗੇ।
ਹੋਰ ਕੀ
ਆ ਵੀ ਹਲੇ ਥੋੜਾ ਨੇੜੇ ਕੱਢ ਕੇ ਮੈਂ ਤਾਂ ਕਹਿੰਦਾ ਵੀ ਇੱਥੇ ਮਸ਼ੀਨ ਦੇ ਸਾਹਮਣੇ
ਨਹੀਂ, ਇੱਥੇ ਮਸ਼ੀਨ ਆਉਣੀ ਹੈ, ਇੱਥੇ ਤੇ ਆਪਣਾ ਸਾਈਡ ਲੱਗ ਜਾਣਾ ਹੈ ਸਾਹਮਣੇ।
ਇੱਥੇ ਤਾਂ ਤੂੜੀ ਗਾੜੀ ਰੜਨੀ ਹੈ।
ਥੋੜਾ ਜਿਹਾ ਹੋਰ ਵਧਾ ਦੇਣਾ ਇੱਥੇ ਤੇ, ਆ ਆਪ ਵਧਾ ਦੇਣਾ ਇੰਨਾ ਸੁੱਖਿਆ
ਹਾਂ ਇਹਦਾ ਸਿੱਧਾ ਹੋ ਜਾਣਾ ਜੀ।
ਆਦਾ ਗੇਟ ਤੇ ਬਣ ਲੈਣਾ।
ਆਹ ਸਿੱਧਾ ਕਰ ਦੀਆਂ ਨਾ, ਠੀਕ ਨੀ?
ਹਾਂ, ਇਹ ਸਿੱਧਾ ਕਰ ਦੇਣਾ।
ਓਏ
ਇੱਥੇ ਕੱਟੀਆਂ ਲਾ ਦੀ ਪਰਲੇ ਪਾਸੇ, ਡੇਲੀਆਂ ਲਾ ਕੇ ਉਧਰ ਪੱਧਰਾ ਕਰ ਦੀ, ਉਰਲੇ ਪਾਸੇ ਵਧਾ ਦੀ ਮਾੜਾ ਜਿਹਾ।
ਪਿੰਡਾਂ 'ਚ ਤਾਂ ਨਕਸ਼ੇ ਹੀ ਫੇਲ ਆ, ਬੜੇ ਫੇਲ ਹੋ ਜਾਂਦੇ ਆ, ਕਿਉਂਕਿ ਆਪਾਂ ਨੇ ਆਪਣਾ ਲੋਟ ਵੀ ਦੇਖਣਾ ਕਿੱਧਰ ਨੂੰ ਕਰਨਾ ਹੈ ਕਿ ਨਹੀਂ।
ਹੋਰ ਹੋਰ ਕੀ, ਜੇ ਕੱਲ ਬਣਾਉਂਦੇ ਇੰਨੀ ਕੁ ਘੰਟਾ ਲੱਗਣਾ ਤਾਂ ਢਾਉਣੇ ਨੂੰ ਪੰਦਰਾਂ ਮਿੰਟ ਲਾਏ ਆ।
ਉਹ ਹਲੇ ਤਾਜ਼ੀ ਐ, ਤਾਂ ਢਹਿ ਗਈ ਪੰਦਰਾਂ ਮਿੰਟ ਚ।
ਹੂੰ ਹਾਂ,
ਜੇ ਕਿਤੇ ਇਹੀ ਪੱਕ ਜਾਂਦੀ ਫਿਰ ਢਾਹ ਕੇ ਦਿਖਾਉਂਦਾ ਪੰਦਰਾਂ ਮਿੰਟ, ਫਿਰ ਸਾਰੀ ਰੋੜੀ ਬਣਨੀ ਸੀ।
ਮਿੱਟੀ ਦੀ ਲੋੜ ਨਹੀਂ, ਪਰ ਭਰਤ ਦੀ ਖੁੱਲੀ ਹੁੰਦੀ ਮਿੱਟੀ ਨੇ ਭਰਤ ਪਵਾਤਾ ਸਾਲਾ ਬਹੁਤ ਮਿੱਟੀ ਦੀ ਹੈ।
ਡੇਢ ਟਰਾਲੀ ਪੈ ਗਈ ਡੇਢ ਟਰਾਲੀ।
ਹੋਰ
ਇੰਨਾ ਸੌਖ ਆ ਵੀ ਭਰਤੇ ਪੈਂਦਾ, ਮੈਂ ਤਾਂ ਕਹਿੰਦਾ ਕਿਤੇ ਮਕਾਨ ਨਾ ਪਾਉਂਦੇ ਕੋਈ ਦੱਬੇ ਬਣਾਉਂਦਾ ਘੜਾ ਘੋੜਾ ਪੁਰਾਣੀਆਂ ਖੋਲ ਜਾਂਦੀਆਂ
ਉਹਦਾ ਅਸੀਂ ਟੋਲਦੇ ਰਹੇ ਆ,
ਉਹ ਜੇ ਘੜਾ ਨਿਕਲਣਾ ਮਕਾਨ ਪੈ ਜਾਣਾ ਤਾਂ ਜੇ ਘੜਾ
ਹੈ,
ਉਹਦਾ ਅਸੀਂ ਟੋਲਦੇ ਰਹੇ ਮਸਲ
ਨਿਕਲ ਜੇ
ਜਿਹੜੇ ਹਿਸਾਬ ਨਾਲ ਖੋਲੀਆਂ ਪੁਰਾਣੀਆਂ ਦੀਆਂ।
ਗੱਲ ਸਹੀ ਹੈ।
ਪੱਥਰ ਨਿਕਲੀ ਜਾਂਦੇ ਵਿੱਚ ਤੇ ਪੱਥਰ ਜਿਹੜਾ ਡੱਬਾ ਵਾ ਕੋਈ ਨਿਕਲਦਾ ਹੀ ਨਹੀਂ ਹੈਗਾ।
ਅੱਛਾ ਘੜਾ ਨਹੀਂ ਫਿਰ ਪੱਥਰੇ ਵਾ
ਖੁੱਲੂ ਖੁੱਲੂ ਢਾ ਕੇ ਦੂਏ ਚ ਪਾ ਦਿੰਦੇ, ਉੱਧਰ ਨਿਕਲ ਜਾਂਦੇ ਵਿੱਚ।
ਮੈਂ ਘੜੇ ਦਾ ਪੱਥਰੇ ਬਣ ਕੇ ਲੱਗਦਾ ਮੈਨੂੰ
ਉਹ ਤੁਰ ਵੀ ਜਾਂਦਾ ਕਹਿੰਦੇ ਕਹਾ ਕਹਿੰਦਾ ਤੁਰ ਵੀ ਜਾਂਦਾ
ਹੈ।
ਆ ਮੇਰੇ ਖਿਆਲ ਵੀ
ਲੈ ਤੋਰ ਹੁਣ ਗੁਆਂਢੀਆਂ ਕਿ ਚਲੀ ਗਿਆ ਕੰਧ ਟੱਪ ਗਏ ਉਹ
ਫਿਰ ਸੜਕ ਵੀ ਨਾ ਪਤਾ ਲੱਗ ਜਾਵੇ।
ਆ ਖੋਲੀਆਂ ਦਸ ਦਸ ਗੱਲਾਂ ਤਾਂ ਦੁਬਾਰਾ ਬਣ ਲਿਆ ਹੋਣੀ ਆ, ਉਧਰ ਦੀਆਂ ਪਹਿਲਾਂ।
ਉਹ ਭਾਈ ਉਹ ਖੁੱਲੀ ਤੀ ਖੁੱਲੀ ਆ ਇੱਧਰ ਉੱਪਰੇ ਚੱਕੀ ਆ ਬੱਚੇ ਦਾ ਕੱਲੇ ਦਾ ਚੱਲ ਵਿੱਚ।
ਉੱਪਰ ਚੱਕੀ ਜਾਂਦੇ ਉਹ ਥੱਲੇ ਹੀ ਹੈ।
ਆ ਸਾਈਡਾਂ ਸਾਈਡਾਂ ਤੋਂ ਮੁੜ ਘੁਮਾਤਾ ਬਸ ਸਾਈਡਾਂ ਤੇ ਹੀ ਹੁੰਦਾ
ਮਾਂ ਕਹਾ ਦਿੱਤਾ ਬਾਈ।
ਆਹ ਉੱਪਰਲੀ ਰੇੜੀ ਜੀ ਭਰਨੀ ਨਹੀਂ ਚੱਲ ਵਿੱਚ
ਯਾਰ।
ਰੇਤਾ ਲਿਆਓ ਮੈਂ।
ਉੱਪਰ ਫੇਰ ਚੜਾਈ ਕਰਦੇ ਤੀ ਖੁੱਲੀ ਤੀ ਖੁੱਲੀ ਬਣੀ ਵੀ ਦੇ ਲਾ ਖੁੱਲੇ ਮਕਾਨ ਨੀਵੇਂ ਹੋਈ ਗਏ ਯਾਰ ਅਗਲਾ।
ਦੇਖ ਲਾ ਮੀਂਹ ਆਹ ਮਿੱਟੀ ਪਰੇ ਪਿਆ ਮਾੜਾ ਜਿਹਾ, ਫ- ਫਰਕ ਪੈ ਗਿਆ ਮਿੱਟੀ ਨੂੰ।
ਹੋਰ
ਹਾਂ ਹਾਂ ਇੰਨੇ
ਹਾਂ ਸਲਾਬੀ ਜੀ ਹੋ ਗਈ।
ਤੇਰੀ ਰੇਤਾ ਸਿੱਟੀ ਕੁਛ ਉੱਪਰ
ਆਹ ਉੱਪਰ ਰੇਤਾ ਪਾਉਂਦੇ।
ਲਾਬੇ ਦਾ ਤੇਰੀ ਆ ਕਿੰਨੀ ਕੁ ਐਂਡ ਪਈ ਆ ਇੰਨੇ ਚ ਇੱਕ ਅੱਖ ਜੀ ਬਾਹਰ ਕੱਢਤੀ ਫੜ ਲਈ।
ਤੂੰ ਵੀ ਐਸਾ ਜੀ
ਕਹਿੰਦੇ ਆ ਭਾਈ ਕੱਢਤੀ ਹੈ
ਔਰ ਇਹ ਹੈ ਮੰਡ ਚ ਨਹੀਂ ਹੈਗੀ।
ਐ ਨਹੀਂ ਹੈ ਨਹੀਂ ਉੱਥੇ ਜਾ ਕੇ ਤੇ।
ਹਾਂ ਮੈਂ ਕਾਲੇ ਕਾ ਜਾ ਕੇ ਆਇਆ, ਉੱਥੇ ਐਹਣ ਨਹੀਂ ਹੈਗੀ ਮੰਡ ਚ, ਉੱਥੇ ਕਣਕਾਂ ਠੀਕ ਹੈ।
ਅੱਛਾ ਇੱਥੇ ਹੈ
ਹਾਂ ਜਿਹੜੀ ਹਵਾ ਹੈਗੀ ਜਿਹਨੂੰ ਪਾਣੀ ਲੱਗਿਆ ਉਹਨੂੰ ਕਣਕ ਗੇਰ।
ਕਿਤੇ ਕਿਤੇ ਸ਼ਹਿਰਾਂ ਜ਼ਿਆਦਾ ਵੀ ਹੋਊਗਾ, ਹੋਰ ਵੀ ਜ਼ਿਆਦਾ ਹੋਊਗਾ।
ਇਹਦੀ ਇਹਦੀ ਕਣਕ ਨੂੰ ਮੋਟਰ ਚੱਲਦੀ ਸੀ
ਇਹਦੀ ਕਣਕ ਟੇਢੀ ਕਰੀ ਮੋਟਰ ਵਾਲੀ, ਉਹਨੂੰ ਪਾਣੀ ਡਬਲ ਲੱਗਿਆ ਉਹਦਾ ਨਾ, ਜਾਣੀ ਹਿਸਾਬ ਦੀ ਬਹੁਤ ਨਹੀਂ ਉਹ, ਬਾਕੀ ਖੜੀਆਂ ਕਣਕਾਂ ਸਾਰੀਆਂ।
ਕਰਤੀ। ਅੱਛਾ ਹੂੰ
ਹਾਂ ਐਹਣ ਉਹ ਨਹੀਂ ਹੈਗੀ ਉੱਧਰ ਮੰਡ ਚ, ਇੱਥੇ ਹੀ ਆਪਣੇ
ਹੂੰ ਚਾ ਵਧੀਆ ਬਚਾਅ ਹੋ ਜਵੇ ਯਾਰ ਹੁਣ ਕਣਕਾਂ ਸਾਹਿਬ ਹੁਣ
ਬਚਾਅ ਹੋ ਗਿਆ ਯਾਰ। ਇੱਧਰੋਂ ਕਹਿੰਦੇ ਖਾਸੀ ਪੈਲੀ ਫੇਰ ਇੱਧਰ ਰਾਜਵਰ ਕਹਿੰਦੇ ਉਹਨੂੰ ਰਜਿੰਦਰ ਨੂੰ।
ਹੁਣ ਤਾਂ ਹਾਂ ਉਧਰ ਫੋਨ ਆਇਆ ਦਿਲਪ੍ਰੀਤ ਨੇ ਪਾਈ ਵੀਡੀਓ ਜੀ, ਕਹਿੰਦਾ ਖਾਸੀ ਪਈ ਹੈ
ਹੁਣ ਕਣਕਾਂ ਪੱਕੀਆਂ ਹੋਈਆਂ ਨਾ,
ਪੱਕੀਆਂ ਮੈਂ ਕਣਕਾਂ ਜਾਂ ਹੁਣ ਮੇਰੀ ਗੱਲ ਸੁਣ ਲੈ, ਜਾਂ ਹੁਣ ਗਿਰਨੀ ਉੱਪਰ ਗਿਰੀ ਵੀ ਲੜੀ ਹੈ ਕਹਿੰਦੇ।
ਗਿਰੀ ਤਕੜੀ ਆ, ਮੈਂ ਦੇਖੀ ਗਿਰਦੀ ਹਾਲ ਤਾਂ ਪਈਓ ਪੰਜ ਸੱਤ ਸਕਿੰਟਾਂ ਸਾਰੀ ਸਕਿੰਟਾਂ 'ਚ ਪਈ ਆ।
ਹਾਂ
ਹੂੰ
ਜਾਂ ਘੋਰ ਦਾ ਤਾਂ ਇੱਥੇ ਮੈਂ ਮੈਂ ਇੱਥਾ ਬਾਹਰ ਖੜੀਆਂ ਦੀਆਂ।
ਚਾਦਰਾਂ ਪਰ ਖੜ ਖੜ ਕੇ ਪਾ ਦੇਣੇ।
ਮੈਂ ਕਿਹਾ ਕਹਿ ਕੇ ਗਿਆ ਵੀ ਸੁੱਖਾ ਬੰਨ੍ਹਦੇ ਹੋ, ਕਹਿੰਦਾ ਉਹ ਕਹਿੰਦਾ ਬੰਨ੍ਹਦੇ ਹੋ, ਮੈਂ ਜਿਹਦੇ ਖੁੱਲਦੀ ਅੰਦਰ ਬੰਨ੍ਹਦੀ ਆ ਨਹੀਂ ਰਾੜ ਪਾਉਣਾ ਤਾਂ ਇਹਨਾਂ ਦਾ ਹੈ ਕਿ ਨਹੀਂ
ਹਾਂ
ਹਾਂ ਜੀ ਚਲੋ ਆਏ ਆ ਮਾੜਾ ਮੋਟਾ ਟੁੱਟਿਆ ਟੁੱਟਿਆ ਜਿਹਾ ਲੱਗ ਜਾਊਗਾ, ਪਰ ਟੁੱਟਣਾ ਤਾਂ ਹੈ ਨਹੀਂ ਹੁਣ ਕਈ ਦਿਨ ਹੋ ਗਏ।
ਡੰਗਰਾਂ ਦਾ ਔਖਾ ਹੈ। ਹੋਰ ਕਿਆ
ਇਹ ਸਾਊ ਡੰਗਰ ਜੇ ਹੋਰ ਹੋਵੇ ਤਾਂ ਕਹਿੰਦੇ ਆ ਸੇਗਾ
ਹੁਣ ਨਹੀਂ
ਹਾਂ ਹਾਂ ਜੀ ਸਹੀ ਗੱਲ ਹੈ।
ਟੋਕ ਮਾਰਦੇ ਆ।
ਨਾ ਇਹ ਨਾ ਭਾਈ ਅਸੀਂ ਤਾਂ ਤਿੰਨ ਚਾਰ ਦਿਨ ਹੋ ਗਏ ਬਣੀ ਨੂੰ,
ਹੁਣ ਮਾਲ ਪਸ਼ੂ ਦੇਖ ਵੀ ਨਹੀਂ ਹੁੰਦਾ ਤਾਂ ਖੜਿਆ
ਵਿੱਚ ਨੇ ਨੂੰ ਨਹੀਂ ਤਾਂ ਪਾਇਆ। ਚੱਲ ਰਾਤ ਟਾਈਟ ਹੋ ਗਈ ਐ, ਹੁਣ ਕੱਖ ਕੁੱਖ ਸਾਫ਼ ਕਰਤੇ ਖੁੱਲੀ ਰਹਿ ਕੱਖ ਪਿਆ ਮੂੰਹ ਚ ਲੋਟ ਆਉਂਦਾ ਵਿੱਚ ਤੇ ਗਲਾਈ ਕਰਕੇ ਨਾ ਲੋਟ ਆ ਗਿਆ ਕੰਮ, ਲੋਟ ਆ ਹੁਣ ਇੱਧਰ।
ਇੱਕ ਪਾਸੇ ਪਾਣੀ ਦਾ ਕਰ ਦੇਣਾ ਤਾਂ ਨਾਲ ਵਿੱਚ।
ਪਾਣੀ ਤਾਂ ਇੱਥੇ
ਨਾ ਨਾ ਪਾਣੀ ਵਾਲਾ ਵੀ ਤੈਨੂੰ ਦਿਖਾਉਂਦੇ ਆਉਂਦਾ ਬੰਦੋਬਸਤ ਇੱਕ
ਹਾਂ
ਅੱਛਾ
ਦੇਖਣਾ ਜੇ ਪਾਸ ਹੋਊਗਾ ਫਿਰ ਤਾਂ ਲਾ ਦੇਣੇ ਘਰ ਘਰ।
ਹਾਂ
ਨਵਾਂ ਯੰਤਰ ਆਇਆ ਹੈ ਕੋਈ?
ਹੂੰ
ਅੱਛਾ
ਉਹ ਹੈ ਕੋਈ ਜੰਤਰ
ਹੈਗਾ ਦਿਖਾਉਂਗੇ, ਇੰਗਲੈਂਡ ਤੇ ਆਉਂਦਾ ਉਹ।
ਆਇਆ ਹੁਣ
ਅੱਛਾ
ਹੂੰ ਉਹਦਾ ਜੇ
ਨਾ ਨਾ ਉਹਦਾ ਬਰਨ ਸੀ ਨਾ ਕਰਿਆ ਉਹਨਾਂ ਨੇ ਸੁੱਖਰਾ ਨੇ।
ਜੇ ਡੰਗਰ ਨੇ ਇੱਕ ਘੁੱਟ ਭਰ ਲਿਆ, ਇੱਕ ਘੁੱਟੇ ਵਿੱਚ ਇਹਦੇ ਆ ਜਾਣਾ ਕੋਲੇ ਆ, ਜਾਂ ਫਿਰ ਖੋਲਣ ਦੀ ਲੋੜ ਨਹੀਂ ਹੈਗੀ।
ਹਾਂ।
ਉਹ ਆਏ ਤਾਂ ਉੱਥੇ ਬੰਡ ਵਾ ਦੂਰੋਂ ਲਾਇਆ ਵਾ ਤਾਂ ਉਹਨਾਂ ਨੇ ਉੱਕਣੇ ਹਿਲੇ ਵੇ ਆ ਉਹ।
ਹਾਂ
ਉਹ ਬਾਈ ਕਲਮ ਜੀ ਲੱਗੀ ਵੀ ਹੈ, ਉਹ ਸਾਲੇ ਸੂਰ ਇੰਨੇ ਹਿਲ ਗਏ ਉਹਨੂੰ ਕਲਮ ਜੀ ਨੂੰ ਆਏ ਮੂੰਹ ਫਸਾਉਣਾ ਸਾਲੇ ਨਹੀਂ ਪੀਣਾ ਪਾਣੀ, ਬਸ ਟੈਂਕੀ ਭਰੀ ਵੀ ਆ ਉੱਪਰ।
ਅੱਛਾ। ਹਾਂ, ਬਣਾਉਣੀ ਉਹਨਾਂ ਕੇ।
ਹਾਂ, ਉਨਾ ਹੀ ਆਉਣਾ ਜੇ ਘੁੱਟ ਭਰਨੇ ਉਹਨੇ ਪੰਜ ਪੰਜ ਘੁੱਟਾਂ ਤੇ ਹੀ ਆਉਣਾ ਬਸ।
ਹਾਂ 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 ਹਾਂ,
ਵੈਸੇ ਤਾਂ ਇੱਕ ਸਾਰਾ ਕੰਮ ਹੋਰ ਵੀ ਆਪਾਂ ਵੀ ਖੁੱਲ੍ਹੇ ਚ ਕਰ ਸਕਦੇ ਆ, ਜੇਕਰ ਆਪਾਂ ਐ ਬਣਾਈ ਵੀ ਆ ਇਹਦੇ ਵਿੱਚ,
ਹੁੰਦਾ ਹੈ। ਸਾਰੇ ਉਹਨਾਂ ਨੇ ਕਰਿਆ ਹੋਇਆ ਆਪ ਕੱਢ ਦਿੰਦੇ ਕੱਖ ਸਿੰਬਲ ਕੇ ਨਾ ਭਰ ਦਿੰਦੇ ਆ।
ਜਿਵੇਂ ਇਹਦੇ ਉਹ ਗੱਬੇ ਸੈਂਟਰ 'ਚ ਢਾਲ ਆ, ਜਿੱਥੇ ਸੈਂਟਰ ਮਾ ਢਾਲ, ਇੱਕ ਪੈਪ ਲਾ ਕੇ ਬੈੱਡ ਪਾ ਕੇ ਬਾਹਰ ਕੱਢ ਦੋ ਖੁੱਲੀ ਤੇ।
ਹਾਂ ਹਾਂ
ਉਰੇ ਇੱਕ ਲਾ ਦੇਵੇ ਪੁਆਇੰਟ ਟੂਟੀ ਦਾ ਖੋਲੀ ਕੋਲ, ਹੱਥ ਖਾ ਲੇ ਜਿਹੜੇ ਮਾੜਾ ਜਿਹਾ ਵਿੱਚ ਹੱਥ ਜਿਹਾ ਮਾਰੋ, ਪਾਣੀ ਛੱਡ ਦੋ ਖੁੱਲੀ ਚ, ਉਹਦਾ ਢੱਕਣ ਲਾ ਕੇ ਕਲਾਂ ਉਹਨੂੰ ਰੱਖ ਢਿੱਲਾ ਕਰੋ, ਪਾਣੀ ਬਾਹਰ ਹੈ।
ਹਾਂ ਹਾਂ ਹਾਂ। ਇਹ ਕਿਹੜਾ ਵੀ ਮੈਂ ਦੇਖੇ ਪਾਉਨੇ ਸਾਫ਼ ਕਰਕੇ ਨਾ ਜਿੱਕਣ ਹੁਣ ਆਏ ਇਹਨੂੰ ਸਾਫ਼
ਉਹ ਵੀ ਹੋ ਸਕਦਾ।
ਹੈਗੇ ਸਾਡੇ ਰਿਸ਼ਤੇਦਾਰ ਦੇ ਇੱਧਰ ਮੋਟਰ ਹੈ, ਉਹਨਾਂ ਨੇ ਮੋਟਰ ਭਰੇ ਨਾਲੇ ਘਰੇ ਅੰਦਰ ਮੋਟਰ ਲੱਗੀ ਹੈ, ਇੱਧਰੇ ਪਾਣੀ ਛੱਡਦਾ ਦੂਏ ਪਾਸੇ ਨੂੰ
ਕਰੋ।
ਹੂੰ
ਧਾਨਾਂ ਨੂੰ ਚੱਲਦਾ ਜੇ ਖਾਸ ਖਾਸ ਨੂੰ ਵੀ ਪਾਣੀ ਜਾਈ ਜਾਂਦਾ ਵਿੱਚ, ਡੰਗਰ ਪੀ ਜਾਂਦੇ ਆ।
ਹਾਂ,
ਯਾਨੀ ਆਹੇ ਵੀ ਕੱਖ ਸਾਫ਼ ਕਰਨੇ ਪੈਂਦੇ ਵਿੱਚ ਉਹਦੇ।
ਹੂੰ, ਕਿੰਨਾ ਕਿੰਨਾ ਦਿੱਤਾ ਹੋਰ?
ਹਾਂ ਜੀ ਹਾਂ, ਬਸ ਥੋੜੀ ਜਿਹੀ ਆ ਖੇਚਲਾ ਹੈ ਹੈ ਬਸ ਛਾਣਾ ਜਿਹਾ ਮਾਰਨਾ ਜੀ ਉੱਪਰ ਨੂੰ ਗੱਜ ਮਾਰਨੇ ਨੂੰ
ਆ ਇਹਨੂੰ ਮੈਂ ਛਾਣਾ ਹੀ।
ਸਿੱਟ ਲਾ ਕੋਈ ਨਾ।
ਮਾੜੀ ਮੈਂ ਤਾਂ ਸਾਲੀ ਪਕਿਆਈ ਹੋਵੇ ਥੱਲੇ।
ਹੂੰ ਹੂੰ ਐਰੀ ਸੇ ਰੱਖੀ ਇੱਥੇ ਨਹੀਂ ਰੱਖਣਾ ਰਸਤਾ ਸੁੱਕੇ, ਐਰੀ ਸੇ ਰਸਤਾ ਰੱਖਣਾ ਖੁੱਲਾ ਜਾਏ ਨਾ, ਇੰਨਾ ਬਹੁਤ ਹੈ, ਇੱਧਰ ਮਸ਼ੀਨ ਨੂੰ ਬਹੁਤ ਹੈ।
ਠੀਕ ਆ ਜੀ। ਆ ਐਂ ਕਰੂੰਗੇ ਆਪਾਂ ਖੁੱਲੀ ਲਾਈਨ ਨੂੰ ਨਾ ਉਰੇ ਤੇ ਇਹਨੂੰ ਐਂ ਟੇਪਰ ਮੂਹਰੇ ਨੂੰ ਕਰ ਦਿੰਦੇ ਆ, ਜੇ ਬਾਛੜ ਵੀ ਗਿਰੀ ਮੰਨ ਲਓ।
ਉਹ ਤੂੰ ਉਹ ਤੂੰ ਕਰਦੀ ਜਿੱਦਾਂ ਕਰਨਾ ਹੈ, ਉਹ ਵੀ ਤੇਰੀ ਉਸ ਹਿਸਾਬ ਨਾਲ ਹੋਣੀ ਜਿਹੜੀ ਬਾਹਰਲਾ ਫਰਸ਼ ਲੱਗਣਾ।
ਹੈਂ ਹਾਂ, ਉਹਦੇ ਨਾਲ ਜੋੜ ਦੂੰਗੇ ਫਿਰ ਉਹ।
ਹਾਂ, ਉਹ ਦੇਖ ਲਈ ਜਣੀ ਐਨੂੰ ਉਰੇ ਥਈ ਤੋਰੀ ਇੱਥੇ ਥਈ
ਠੀਕ ਆ। ਹਾਂ
ਨੀਚੇ ਸਾਰੀ ਲੱਗੂਗੀ ਉਹ।
ਨਹੀਂ, ਆਹ ਢਾਲ ਉਰੇ ਤੇ ਲਊਂਗੇ, ਜੇ ਮੰਨ ਲਓ ਬਾਛੜ ਵੀ ਗਿਰੀ ਨਾ।
ਕੰਧ ਕਹਿਣਾ ਹੋਣਾ, ਕੰਧ ਕਰਨਾ
ਉਹ ਉਹ ਲੈਣੀ ਢਾਹ ਜਿੱਥੇ ਲੈਣੀ ਮਾੜੀ ਜੀ ਹਲਕੀ ਲੈ
ਹਾਂ, ਇੰਨੀ ਕੁ ਹਲਕੀ ਜਿਹੀ ਲੈ ਲੂੰਗੇ, ਜ਼ਿਆਦਾ ਨਹੀਂ ਵੀ
ਉਹ ਕਹਿੰਦੇ ਕੰਧ ਕਰਨੀ
ਲਈ।
ਜਿਹੜਾ ਪਾਣੀ ਦਾ ਇੱਧਰ ਹੈ।
ਚਾਹੀਦੀ
ਥੋੜਾ ਜਿਹਾ ਉਹੀ ਹੈਗਾ।
ਹਾਂ, ਆ ਵੀ ਇੱਕ ਹੀ ਹੋਣੀ ਹੈ ਨਾ।
ਹਾਂ, ਬਾਕੀ ਆਹ ਆਪਾਂ ਨੇ ਪੱਧਰਾ ਕਰ ਦੇਣਾ ਇੱਧਰ, ਇਹ ਉੱਧਰ ਉਹ ਹੈਗੀ ਉਹ ਨਾਲੀ ਪਰਲੀ ਸਾਈਡ।
ਠੀਕ ਹੈ। ਕੱਲ ਮਸ਼ੀਨ ਤਾਂ ਕਰਾਤੀ ਉੱਪਰ,
ਚੱਲ ਹੁਣ ਆਇਆ
ਅੱਛਾ,
ਉੱਪਰ ਨਹੀਂ ਜਗ੍ਹਾ ਵੱਧ ਰੋਕਦੀ ਸੀ ਇਹ।
ਜਗ੍ਹਾ ਘੱਟ ਘੇਰ ਲਈ
ਉੱਪਰ ਹੀ ਕਰਾਤੀ ਤੇ ਤੇਰੇ ਵੀ ਤਾਂ ਉੱਪਰ ਹੀ ਹੈ।
ਉੱਪਰ ਇਹ ਬਹੁਤ ਵਧੀਆ ਆਦਾ ਚੀਜ਼।
ਹੋਰ ਨਾਲੇ ਉੱਚੀ ਯਾਰੀ।
ਹਾਂ ਹਾਂ,
ਮੇਰੇ ਵਾਲੀ ਤਾਂ ਇਤਨੀ ਉੱਪਰ ਹੀ
ਨਾਲੇ ਵਧੀਆ
ਹਾਂ,
ਉਹ ਕਹਿੰਦਾ ਜਗ੍ਹਾ ਘੇਰਦੀ ਜ਼ਿਆਦਾ ਇਹ ਆ, ਹੁਣ ਥੋੜੀ ਜਗ੍ਹਾ ਚ ਆ ਗਈ,
ਹੁਣ ਤਾਂ ਜਿੰਨੀ ਮਸ਼ੀਨ ਉਨੀ ਆਉਣੀ ਹੈ, ਜੇ ਕੰਧ ਨਾ ਲਾ ਦੇ ਇਹਨੂੰ, ਹੈ ਕਿ ਨਹੀਂ?
ਕੰਧ ਨਾਲ ਲਾ ਦੇ।
ਥੋੜਾ ਜਿਹਾ ਕੰਮ ਛੱਡਤਾ ਇਹਨਾਂ ਨੇ ਕੱਚਾ, ਮੈਂ ਹੈ ਨਹੀਂ ਨਹੀਂ ਉਹ ਵੀ ਕਰਾਉਣਾ ਤਾਂ ਜਿਹੜੇ ਹੁਣ ਥੱਲੇ ਗਲੇ ਵੇ ਤੇ ਉਹ ਸਾਈਡਾਂ ਉਹ ਠੀਕ ਕਰਾਉਣੀ ਤੇ ਉਹ ਤੇ ਜਦੇ।
ਕਿਆ। ਹਾਂ, ਕੱਲ ਉਹਨੂੰ ਵੀ ਕਾਹਲੀ ਦੀ ਸੋਨੀ ਨੂੰ, ਉਹ ਦਰਵਾਜ਼ੇ ਦਾ ਵੀ ਥੋੜਾ ਜਿਹਾ ਕਰਨ ਵਾਲਾ ਕੰਮ ਇੱਕ, ਤੇ ਉਹਨੇ ਕੰਮ ਕਰਨ ਜਾਣਾ ਤਾਂ ਉਰੀ ਪਿੰਡੇ।
ਆਹ ਲਵਾ ਦੇਣੇ।
ਮੈਂ ਵੀ ਸੋਨੇ ਨੂੰ ਪੁੱਛਣ ਆਇਆ ਤਾਂ ਮੇਰੇ ਹਲੇ ਪੰਤਾਲੀ ਥੋੜੀ ਜਿਹੀ ਕੱਚਾ ਹੈ, ਇੱਕ ਸਪੋਰਟ ਲੱਗਣੀ ਹੈ ਤੇ ਜ਼ਿਆਦਾ ਪਾਣੀ ਆਇਆ ਤਾਂ ਸਾਰੇ ਟੀਨਾਂ ਦਾ ਖੂੰਜੇ ਪਰ ਆ ਜਾਂਦਾ ਪਾਣੀ, ਜਾਂ ਪੰਤਾਲੀ ਦਾ ਬਾਹਰ ਗਿਰਦਾ ਉੱਥੇ ਉਹ ਐਂ ਲੱਗ ਜਾਂਦਾ ਪੈਪ ਥੋੜਾ ਜਿਹਾ, ਉਹਨੂੰ ਇੱਕ ਸਪੋਰਟ ਲੱਗਣੀ ਹੈ, ਫਿਰ ਸਿੱਧਾ ਪਹੀ 'ਚ ਗਿਰਦਾ ਪਾਣੀ।
ਅੱਛਾ ਅੱਛਾ ਅੱਛਾ, ਲਾਮ ਹੋਣੀ ਉਹਦੀ।
ਆਹੋ,
ਕਹਿੰਦਾ ਮੈਂ ਕੱਲ ਨੂੰ ਦੁਪਹਿਰੇ ਲਾਉਂਗਾ, ਆਇਆ ਹੋਇਆ ਹੈ ਨਹੀਂ, ਮੈਂ ਤਾਂ ਹੀ ਆ ਲਵਾਂਗੇ ਤੁਹਾਡੇ ਪਾਣੀ।
ਅੱਜ ਉਹਨੂੰ ਫੋਨ ਕਰਕੇ ਦੇਖ ਲਿਓ, ਸ਼ਾਇਦ ਅਹ ਸ਼ਾਇਦ ਮੀਂਹ ਕਰਕੇ ਛੁੱਟੀ ਨਾ ਕਰੀ ਹੋਵੇ ਰੋਪੜ ਹੈ।
ਕਰਦੇ ਆ ਫੋਨ। ਲਾਈਟ ਵੀ ਨਹੀਂ ਹੈਗੀ ਹੁਣ, ਲਾਈਟ ਕਿਹੜੀ ਹੈਗੀ ਹੈ?
ਅੱਜ ਲਾਈਟ ਵੀ ਨਹੀਂ ਹੈਗੀ।
ਅੱਛਾ ਅੱਛਾ, ਹਾਂ ਹਾਂ
ਲਾਈਟ ਨਾਲ ਕੰਮ ਚੱਲਣਾ।
ਲੈ ਨੂੰ ਤਾਂ ਜਨਰੇਟਰ ਲਾ ਦੇ, ਕੰਮ ਵਿਹਲਾ ਹੋਣਾ ਚਾਹੀਦਾ ਉਹ।
ਆਹੋ,
ਹੂੰ।
ਹਾਂ, ਤਾਂ ਜਾਂਦਾ ਠੀਕ ਆ, ਫੋਨ ਤੇ ਕੱਲ ਵੀ ਆ ਗਿਆ ਜਦੇ ਲੈਂਦਾ ਪਿਆ।
ਪਟਾਲਾ ਦਾ ਅਸੀਂ ਵੀ ਲਵਾਉਂਗੇ, ਦੇਖਦੇ ਹਲੇ ਅੱਠ ਕਿਲੋ ਆ ਗਈ ਥੋੜਾ ਜਿਹਾ।
ਪਤਾਲਾ ਚਾਹੀਦਾ ਹੈ।
ਹੂੰ,
ਕਿਉਂਕਿ ਪਾਣੀ ਮੂਹਰੇ ਨੂੰ ਗਿਰਨਾ ਸਾਰਾ।
ਇੱਥੇ ਪੰਤਾਲਾ ਲਵਾ ਕੇ ਨਾ
ਕਿਉਂਕਿ ਖੋਲਣੀ ਨਾ ਜ਼ਰੂਰੀ ਹੈ।
ਦੋਵਾਂ ਪਾਸੇ ਦੇ ਇਕੱਠਾ ਕਰਕੇ ਨਾ ਤੇ ਹੋਦੀ ਬਣਾ ਲਾ।
ਉਰੇ ਲਾ ਦੇਣਾ, ਐ ਦਵੱਲੇ ਦਾ ਪਾਣੀ ਲਿਆ ਕੇ ਐ ਪਰ ਤਾਰ ਦੇਣਾ ਉਰੇ, ਇੱਥੇ ਪੈਪ ਲੱਗਣਾ ਹੈ।
ਇਹ ਕਿੰਨਾ ਦਾ, ਇਹ ਕਿੰਨਾ ਬਣਿਆ ਤਾਂ ਇਹ ਆਪਣਾ ਚਾਲੀ ਫੁੱਟ ਦਾ, ਇਹ ਅਠਾਈ ਫੁੱਟ ਹੋਰੇ ਤੱਕ, ਚੌਦਾਂ ਉਹ ਆ, ਉਹ ਚੌਦਾਂ ਕੀ ਆ
ਕਿਹੜਾ? ਹਾਂ,
ਬਿਆਲੀ ਹੋ ਗਿਆ ਇੰਨਾ ਕੁ ਤਾਂ ਇੱਥੇ ਬਚ ਵੀ ਜਾਣਾ ਗੱਭੇ ਫਿਰ।
ਜਾਂ
ਵੀਹ ਵੀਹ ਫੁੱਟ ਦੇ ਬੰਦਾ ਏਦਾਂ
ਬਾ ਇੱਕ ਲੈਂਥ ਲੈ ਕੇ ਵੀਹ ਫੁੱਟ ਵਾਲੀ ਨਾਲ ਕੋਈ ਟੋਟਾ ਜਿਹਾ ਦੇਖ ਲਿਓ।
ਵੱਧ ਹੋ ਜਾਣੀ, ਪਾੜ ਹੋ ਜਾਣੇ ਗੱਬੇ ਦੇ ਉਹ।
ਹੂੰ।
ਪੰਦਰਾਂ ਫੁੱਟ ਆਊਗੀ, ਵੀਹ ਪੱਚੀ ਤੀਹ ਫੁੱਟ ਆਊਗਾ ਪੰਤਾਲਾ ਵੀ ਲਾਉਣਾ ਉਰੇ।
ਇੱਕ ਲੈਂਥ, ਇੱਕ ਲੈਂਥ ਦੇ ਨਾਲ ਪੰਜ ਫੁੱਟ ਦਾ ਟੋਟਾ ਹੋਰ ਲੈ ਲਿਓ, ਸਰ ਜਾਣਾ।
ਆਹੋ
ਵੀਹ ਦਾ ਵੇਲੇ ਉਹਨੇ ਸੋਨੀ ਗੱਬੇ ਤੇ
ਨਾ ਨਾ ਦਸ ਫੁੱਟ ਗੱਭੇ ਥੱਲੇ ਪੰਤਾਲਾ ਵੀ ਲਾਉਣਾ ਉਹਨੇ।
ਆਹੋ, ਗੱਬੇ ਦੇ ਪਾੜ ਕੇ
ਵੜਤਾ।
ਅੱਛਾ ਅੱਛਾ, ਹਾਂ।
ਲੱਗਣਾ ਹੈ ਬਾਈ, ਪਾੜ ਕੇ ਉਹਦੇ ਵਿੱਚ ਆ ਜਾਣਾ ਪਾਣੀ, ਉਹਨੇ ਢਾਲ ਦੇਣੀ ਉਹਨੀ, ਪੱਤੀਆਂ ਨਾਲ ਢਾਲ ਦੇਣੀ ਉਹਨੇ।
ਹਾਂ, ਚਾਲੀ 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 ਫੁੱਟ ਹੋ ਜਾਣੀ। ਹਾਂ, ਉਹਨਾਂ ਕਲੰਪ ਚ ਲਿਆ ਲਾ ਕੇ ਨਾ ਉੱਧਰ ਢਾਲ ਦੇ ਦੇਣੀ।
ਇਹ ਨਾਲੇ ਹੋਰ ਆ ਇੱਕ, ਜਿਹੜਾ ਟੀਨਾ ਜ਼ਿਆਦਾ ਬਾਹਰ ਕੱਢ ਦਿੰਦੇ ਆ, ਉਹਨੂੰ ਪਤਾਲਾ ਲਾਉਣ ਖਾਤਰ ਫਿਰ ਪੈਪ ਵੀ ਲਾਉਣੇ ਪੈਂਦੇ ਮੂਹਰੇ ਨੂੰ। ਉਹਦੇ ਨਾਲ ਉਹਨਾਂ ਕੱਟੇ ਠੀਕ ਆ, ਕਿਉਂਕਿ ਮੂਹਰੇ ਇਹਨਾਂ ਪਰ ਸਪੋਰਟਾਂ ਤੇ ਸਰ ਜਾਂਦਾ।
ਆਹੋ
ਜਿਹੜੀ ਜ਼ਿਆਦਾ ਲੰਬੀ ਸਪੋਰਟ ਆ ਫਿਰ ਲੱਫਣ ਲੱਗ ਜਾਂਦੀ ਆ।
ਆਹੋ, ਚੱਲ ਹੈਗਾ ਆਪਣੇ ਕੋਲ ਪੈਪ ਪਿਆ ਲੋਹਾ ਬਥੇਰਾ ਹੈ।
ਉਧਰ ਸਾਡੇ ਜਿਹੜਾ ਟੀਨਾ ਪੈਂਦੀ ਸੀ, ਉਹ ਜਦ ਵੀ ਤਾਂ ਲੱਗੇ ਤੇ ਕੱਢਣ ਬਹੁਤ ਦਸ ਵਾਲੀ ਪਾਉਣ ਲੱਗੇ ਤੇ ਪਹਿਲਾਂ ਤਾਂ ਪਾ ਲੀਆਂ ਉੱਪਰ, ਫਿਰ ਕਹਿੰਦਾ ਦਸ ਵਾਲੀ ਪਾਉਣੀ ਆ, ਫਿਰ ਉਹ ਲੋਟ ਨਹੀਂ ਆਇਆ ਕੰਮ, ਜ਼ਿਆਦਾ ਗਾਹਾਂ ਚਲੇ ਗਈ ਜਗ੍ਹਾ।
ਹੂੰ, ਜ਼ਿਆਦਾ ਵਾਲਾ ਜਾਂਦੀ ਸਰਦੀਆਂ ਦੀ ਬਾਈ ਫਿਰ ਉਹ ਗਾਹਾਂ ਲੱਗ ਗਏ ਨੇ ਬਹੁਤ।
ਹਾਂ
ਠੀਕ ਆ, ਹੁਣ ਵੀ ਫੁੱਟ ਡੇਢ ਫੁੱਟ ਤੇ ਬਾਹਰ ਵੱਧ ਆ ਬਾਹਰ ਇਹ ਹਨਾ, ਸਵਾ ਫੁੱਟ ਡੇਢ ਫੁੱਟ ਹੋਣੀ ਹੈ ਬਾਹਰ।
ਸਹੀ ਆ। ਹਾਂ ਨਾ ਖੋਲੀ ਅੰਦਰ ਆ ਗਈ ਨਾ ਬਹੁਤ ਫੁੱਟ ਖੋਲੀ ਅੰਦਰ ਆ ਗਈ।
ਹਾਂ, ਮੈਂ ਡੇਢ ਫੁੱਟ ਤੇ ਗੇੜ ਹੈ ਡੇਢ।
ਜੇ ਤਾਂ ਪਈ ਜਾਵੇ ਸਿੱਧਾ ਪੱਧਰਾ ਮੀਂਹ ਫੇਰ ਤਾਂ ਹੈਗੀ ਠੀਕ ਹੈ, ਜੇ ਚੱਲਦੀ ਮਾੜੀ ਜਿਹੀ ਹਵਾ ਫੇਰ ਨਹੀਂ ਹੋ ਗਈ।
ਹਾਂਜੀ
ਹੁਣ ਅੱਜ ਸਵੇਰੋਂ ਹਵਾ ਚੱਲਦੀ ਸੀ, ਜਿਹੜਾ ਪੰਤਾਲਾ ਪਲਾਸਟਿਕ ਦਾ ਲਾਇਆ ਵਾ ਤਾਂ ਉਹਦੇ 'ਚ ਜਿਹਨੇ ਲੌਕੀਆਂ ਚੋਂਦੇ ਨੇ ਉਹਦੇ 'ਚ ਨਿਕਲ ਦਿੰਦੀ ਹਵਾ, ਬਾਹਰੇ ਮਾਰਦੀ ਚੱਕ ਚੱਕ ਕੇ।
ਹਾਂ, ਫੇਰ ਤਾਂ ਅੰਦਰ ਤੱਕ ਜਾਂਦਾ। ਉਹਦੇ ਨਾਲ ਬਣਾ ਲਾ ਸਾਜਾ ਇੱਟਾਂ ਮਾਥਾ ਪੂਰੇ ਦੇਖ ਲੱਗਦਾ ਮਾਰਦਾ ਜੀ।
ਆਹੋ, ਫਿਰ ਹਵਾ ਤਾਂ ਮਾਰਨੀ ਹੈ ਬਈ, ਹਵਾ ਨੇ ਤਾਂ ਮਾਰ, ਹਵਾ ਨੇ ਤਾਂ ਪਿੱਛੇ ਹੀ ਵਜਾ ਲੈਣਾ ਫਿਰ।
ਕਾਲੀ ਪੁੱਤ ਲੱਗਦਾ ਕਾਕਾ
ਮੈਂ ਉਹੀ ਕਹਿੰਦਾ ਫਿਰ ਤਾਂ ਖੋਲੀ ਚ ਮਾਰਨਾ ਨਾ ਆਪੇ ਇੱਧਰ।
ਹੂੰ,
ਜੇ ਹੋਵੇ ਪੰਤਾਲਾ ਲੱਗਿਆ ਵਾ ਨੇੜੇ ਫੇਰ ਥੋੜਾ ਜਿਹਾ ਬਚਾਓ ਹੈ।
ਗਾਜਰ
ਠੀਕ ਉਧਰ ਦੇ ਖੋਲੀ ਕੋਲ ਦੇ ਨੇੜੇ ਲੱਗਦਾ ਹੈ
ਆ ਪਿਆ।
ਰਾਜਾ ਆਪੇ ਇੱਧਰ।
ਪੰਤਾਲੇ ਦਾ, ਇੱਧਰ ਨੂੰ ਆ ਕੇ ਥੋੜਾ ਦੂਰ ਹੁੰਦਾ ਹੋਣਾ ਢਾਲ ਕਰਕੇ।
ਹਾਂ, ਇਹ ਹਵਾ ਬਾਦੀ ਫਿਰ ਤਾਂ ਬਈ ਬੀਜਣਾ ਹੀ ਆਏ ਬਸ ਕਰਨਾ ਨਹੀਂ, ਜੇ ਨਹੀਂ ਫਿਰ ਪੰਡਾਲੇ ਮੈਂ ਗਿਰੀ ਜਾਣਾ। ਚਲੋ ਭਾਈ ਮਿਲੋ ਜੀ, ਕਾਲੇ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੋ ਬਾਈ, ਪੁਰਾਣੇ ਬੰਦੇ ਆ ਗਏ ਫੇਰ ਥ੍ਰੈਸ਼ਰ ਖੋਲਣੇ ਵਾਲੇ।
ਹਾਂ, ਕਨੈਕਸ਼ਨ ਕਰਨ ਆਇਆ
ਉਹ
ਚਾਚੇ ਰਾਹੀਂ ਨਾਲੇ ਗੜਾਸੇ ਖਲਾ ਲੈਣੇ, ਫਿਰ ਨੁਕਸ ਕੱਢ ਦਿੰਦੇ। ਹੁਣ ਸਭ ਤੋਂ ਉੱਪਰ ਪਹਿਲਾਂ ਮੈਨੂੰ ਚੜਾਤਾ।
ਆ, ਦੇਖ ਲੈ।
ਹਾਂ ਦੱਸ ਕਿਹੜਾ ਗਲਾਸਾ ਖੋਲਤੇ?
ਹਾਂ, ਕਹਿੰਦਾ ਹਣ ਮੇਰੇ ਗੜਾਸੇ ਤੋੜਤੇ, ਕਹਿੰਦਾ ਪੁੱਠੇ ਕਰਤੇ ਲੈ ਪਿਛਲੀ ਵਾਰ ਕਹਿੰਦਾ।
ਹਾਂ ਅੱਛਾ, ਨਾ ਨਾ ਕੋਈ ਉਹ ਨਹੀਂ, ਮੈਂ ਤਾਂ ਹੀ ਤੁਹਾਨੂੰ ਕਹਾਂ ਵੀ ਆਪਣੇ ਹਥਿਆਰ ਬਾਈ ਕਰ ਲੋ ਤਿੱਖੇ ਸਾਨੂੰ ਆਦਾ।
ਉਹ ਪਤਾ ਕਿਤਨਾ ਕਸੇ ਕਟਾਸੇ ਨੇ ਦੋਵੇਂ ਥੜੇ ਕਾਰੀ ਕਰਤੇ ਇਹ।
ਹੂੰ ਹਾਂ
ਆ ਚੀਜ਼ ਦੇਖਣਾ ਇਦਾਂ ਕਸ ਹੁੰਦੀ ਹੈ ਨਾ, ਆਹਾ
ਹਾਂ ਹਾਂ, ਪਰਾਂ ਨੂੰ ਮੂੰਹ ਘੁਮਾ ਦੇ।
ਆ ਮੂੰਹ ਮੂੰਹ ਪੁੱਠੇ ਕਰ, ਪੁੱਠਾ ਕਰਤਾ ਇਹਨੂੰ। ਇਹ ਆਹ ਚੀਜ਼ ਇੱਧਰ ਕਰਤੀ ਗੜਾਸਾ ਕਿੰਨੀ ਉਹ ਟੁੱਟ ਲਈ ਕਹਿੰਦਾ
ਐ ਨਹੀਂ ਹੁੰਦੀ।
ਉਹ ਹਰਸ਼ ਵੀ ਤੇ ਵੱਜੀ ਉਹਦੀ ਸੱਟ,
ਧੱਕਾ ਕਾ ਸੀਗਾ ਕੁੜੀ ਗੜਾਸੇ ਤੋੜਤੇ।
ਹਾਂ
ਉਹ ਇੱਕ ਹੱਥ ਨਾਲੇ ਘਸੀ ਗਿਆ।
ਕਹਿੰਦਾ ਜੂੜ ਛੱਡੀ ਜਾਂਦਾ ਸਾਲਾ, ਗੂਲਾ ਲੱਗੀ ਜਾਂਦਾ, ਕਹਿੰਦਾ ਨਵੇਂ ਗੜਾਸੇ ਬਦਲੇ। ਜਦ ਦੇਖਿਆ ਮੈਂ ਉਂਗਲੀ ਲਗੇ ਉੱਥੇ ਤੇ।
ਹਾਂ, ਪੁੱਠਾ ਹੋ ਗਿਆ। ਇਹਦਾ ਨਾ ਮੈਂ ਤੁਹਾਨੂੰ ਇਹਦਾ ਤਜਰਬਾ ਦੱਸਦਾ, ਮੈਂ ਦਸ ਸਾਲ ਚਲਾਇਆ, ਥ੍ਰੈਸ਼ਰ।
ਹਾਂ,
ਫਿਰ ਤਾਂ ਕਰਾ ਪੁਰਾਣਾ ਬੰਦਾ ਹੈ।
ਠੀਕ ਹੈ, ਦਸ ਸਾਲ ਥ੍ਰੈਸ਼ਰ ਚਲਾਇਆ, ਪੁੱਛ ਲੈ।
ਹੂੰ, ਬਹੁਤ ਕਿਰਾਇਆ ਕਰਿਆ ਇਹਨਾਂ ਨੇ
ਸੌ ਸਵਾ ਸੌ ਮਾਧੋ ਵਾਲਾ
ਮਾਧੋ ਵਾਲੇ ਪਰ ਮਾਧੋ ਲਿਖਿਆ ਹੋਇਆ ਉਹਦੇ ਪਰ।
ਮਾਧੋ
ਸੌ ਸਵਾ ਸੌ ਕਿੱਲਾ ਕੱਢਦੇ ਹੁੰਦੇ ਤੇ। ਇਹਦਾ ਇੱਕ ਤਜਰਬਾ ਤਾਂ ਇਹਦੇ ਬਾਈ ਇੱਕ ਜਿਹੜਾ ਆਪਣਾ ਬੱਲੀ ਦਾ ਉਹ ਬਸ ਡੱਕਾ ਉਹ ਨਿਕਲਦਾ ਹੋ ਜਵੇ,
ਕਾ
ਹੂੰ।
ਬੱਲੀ ਦਾ। ਹਾਂ, ਨੈੜ ਨੈੜ ਜਾ ਦੇਖ ਲੈ ਮਾੜਾ ਜਿਹਾ, ਇੰਨਾ ਕੁ ਫਰਕ।
ਆਹ ਡੱਕਾ ਨੈੜ ਦਾ ਨਿਕਲਦਾ ਬਸ। ਦਾਣਾ ਬਸ ਦਾਣਾ ਨਾ ਦਾਣਾ ਤਾਂ ਵੈਸੇ ਤਕਰੀਬਨ ਦਾਣਾ ਤਾਂ ਇੱਥੇ ਹੀ ਭੁਰ ਜਾਂਦਾ ਦਾਣਾ
ਦਾਣਾ ਨਾ ਭੰਨੇ, ਜੇ ਨੇੜੇ ਲੱਗ ਗਿਆ ਤਾਂ ਦਾਣਾ ਭੰਨੂਗਾ।
ਦਾਣਾ ਦਾ ਹੁਣ ਜਾਈ।
ਬਾਈ, ਦਾਣਾ ਤਾਂ ਇਹਦਾ ਇੱਥੇ ਹੀ ਭੁਰ ਜਾਂਦਾ ਵੈਸੇ ਤਾਂ ਪੱਕੀ ਕਣਕ ਦਾ
ਹੂੰ,
ਹੂੰ।
ਆਗਰਾ ਰਿੰਗ ਭੁਰ ਜਾਂਦਾ ਥੋੜਾ ਬਹੁਤਾ ਅੱਗੇ ਬਸ ਇੱਥੇ ਮਾਰ ਦੇਣਾ ਇਹਨੇ।
ਪੱਕੀ ਕਿਹੜਾ ਵਾਲੇ ਹੈਗੇ ਆ,
ਕੀ
ਹੈ ਹਾਂ
ਚਬੜਾ ਬਣਦਾ ਹੁੰਦਾ। ਲਿਆ ਭਾਵੇਂ ਸੁੱਕ ਗਈ, ਲਿਆ ਉਹਦਾ ਬੱਦਲ ਆਏ ਮਾੜਾ ਜਿਹਾ ਨਿਕਲਦਾ ਥੋੜਾ।
ਉਹ ਬਾਈ ਆ ਚਾਚੇ,
ਨਾ ਇਹ ਇਹ ਭਜਾਉਂਦਾ ਯਾਰ, ਇਹ ਭਜਾਉਂਦਾ ਪਰ
ਹਾਂ
ਮੇਰੀ ਗੱਲ ਸੁਣ,
ਜਦ
ਹਾਂ,
ਤੁਸੀਂ ਅੱਜ ਕਿਹਦੀ ਕੱਢੀ ਹੈ ਪੱਕੀ ਹੁਣ ਤੱਕ ਦੱਸਦੇ ਮੈਨੂੰ।
ਇਹ ਤਾਂ ਹੀ ਗੱਲ ਕੱਢਣੀ ਨਹੀਂ ਇੱਥੋਂ।
ਲੋਕਾਂ ਇਹ ਸੁਣ ਲੈ, ਲੋਕਾਂ ਨੇ ਨਾ ਇੰਨੀ ਹਰੀ ਹਰੀ ਵਢਾਈ, ਚਾਚਾ ਪਤਾ ਕਹਿੰਦਾ ਹੁੰਦਾ, ਕਹਿੰਦਾ ਇੱਕਣੀ ਪਾਈ ਜਾਓ, ਹਰੀ ਦੇ ਵਿੱਚ ਬਥੇਰੀ ਆ।
ਆਹੋ ਠੀਕ ਆ ਗੱਲ, ਉਹ ਠੀਕ ਆ।
ਮੈਂ ਤੈਨੂੰ ਇੰਨੀ ਗੱਲ ਦੱਸਦਾ, ਉਹ ਟਾਈਮ ਦਾ ਬਾਈ ਪਤਾ ਰੱਬ ਵੀ ਸਹੀ ਦਾ ਬਾਈ, ਰਾਤ ਨੂੰ ਇੱਕ ਵਜੇ ਤੱਕ ਥ੍ਰੈਸ਼ਰ ਸਵੇਰੇ ਉਹ ਚੱਲਦਾ ਤਾ ਔਰ ਇੱਕਣੀ ਭਰੀਆਂ ਹੀ ਭਰੀਆਂ ਪਈਆਂ ਹੁੰਦੀ ਤੀਆਂ।
ਹਾਂ ਹਾਂ ਹਾਂ, ਚੱਲਦੇ ਤੇ ਬਾਈ
ਹੂੰ
ਠੀਕ ਆ, ਹੁਣ ਤਾਂ ਰੱਬੇ ਆ ਜਾਂਦਾ ਚੜ ਚੜ ਗਿਆ ਬੂਟੇ ਨਹੀਂ ਤੇ
ਯਾਰ ਪਤਾ ਕਿਆ ਹੁੰਦਾ ਤਾ, ਦਸਵੀਂ ਬੋਰੀ, ਦਸਵੀਂ ਬੋਰੀ ਪਰ ਤੇ
ਹੂੰ
ਇੱਕ ਪੀਪਾ
ਇੱਕ ਵੀ ਇੱਕ ਪੀਪਾ ਨਹੀਂ ਜਾਏਗਾ ਜਦ ਜਦ ਅੱਛਾ ਪੀਪਾ ਰੱਖਣ ਦਾ
ਨਾ ਸੋਲਾਂ ਪਤਾ ਨਹੀਂ ਗਿਆਰਵਾਂ ਪੀਪਾ, ਗਿਆਰਵਾਂ ਪੀਪਾ, ਹਾਂ
ਗਿਆਰਵਾਂ ਪੀਪਾ ਹੁੰਦਾ ਦਾ ਆਪਣਾ ਉੱਧਰ, ਗਿਆਰਵਾਂ ਆਪਣੀ ਬੋਰੀ ਚ ਪਾ ਲੈਣਾ ਉੱਧਰ ਕਰਕੇ ਬੋਰ।
ਗਿਆਰਵਾਂ ਪੀਪਾ, ਮਤਲਬ ਕਿ ਦਸ ਪੀਪੇ ਤੇਰੇ ਮਾਲਕ ਦੇ, ਗਿਆਰਵਾਂ ਪੀਪਾ ਸਾਡਾ।
ਹੂੰ ਹੂੰ
ਜੇ ਇੱਕ ਨਹੀਂ ਭਰਨਾ ਹੈ ਤਾਂ ਇੱਕ ਇੱਕ ਦਾਣਾ ਚੱਕਣਾ, ਬੋਤਲਾਂ ਪਾਈ ਜਾਣਾ।
ਹੂੰ।
ਇੱਕ ਪੀਪਾ ਹੋ ਗਿਆ, ਦਾਣਾ ਚੱਕਣਾ, ਬੋਤਲਾਂ ਪਾਈ ਜਾਣਾ।
ਅੱਛਾ।
ਹਾਂ, ਇੱਕ ਹੁੰਦਾ ਤਾ ਉਹ ਦਾਣੇ ਗਿਣਨੇ ਬਾਅਦ ਹੁੰਦੇ ਪੀਪੇ ਬਣ ਜਾਂਦੇ ਤੇ ਫਿਰ।
ਹੂੰ ਇੱਕ ਨਾ ਫੇਰ ਫਿਰ ਉਹ ਪਰ ਅਸੀਂ ਪੀਪਿਆਂ ਦਾ ਨਹੀਂ ਰੱਖਿਆ ਤਾਂ ਸਾਡਾ ਤਾਂ ਕਾਊਂਟਰ ਪਰ ਜਿਵੇਂ ਮੇਰਾ ਹੁੰਦਾ ਤਾਂ ਵੀ ਮੰਨ ਲਾ ਵੀ
ਹੁਣ ਤਾਂ ਕਿੱਲਿਆਂ ਵੀਰੇ ਆ।
ਹੂੰ।
ਪੈਸਿਆਂ ਤੇ ਤੇ ਉਹਨਾਂ ਦਾ ਹੁੰਦਾ ਤਾਂ ਚਾਲੀ ਕਿੱਲੋ ਲਾ ਲਾ ਕਿੱਲੇ ਦਾ ਦਾਲੀ ਆ।
ਹੂੰ ਹੂੰ
ਇਹਨਾਂ ਨੂੰ ਮੈਂ ਪੰਜ ਪੰਜ ਅੱਠ ਅੱਠ ਨੌ ਨੌ ਕੁਇੰਟਲ ਵੀ ਬਣਾਏ, ਮੇਰੇ ਕੋਲ ਅੱਠ ਨੌ ਬੰਦੇ ਪੱਕੇ ਹੁੰਦੇ।
ਇਹ ਪਤਾ ਕਿਆ ਤੁਕੋ ਰੀਣ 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 ਬਣਾਉਂਦਾ ਥੋੜੀ ਜਿਹੀ, ਇਹਦਾ ਝਰਨਾ ਖਰਾਬ ਹੈ, ਪਤਲੀ ਹੈ ਤੂੜੀ ਵਾਲੀ।
ਫਿਰ ਸਿੱਧਾ ਕਰਾ ਥੋੜਾ ਜਿਹਾ, ਇਹ ਜ਼ੋਰ ਵੀ ਲੰਦਾ ਹੋਊਗਾ, ਜ਼ੋਰ ਵੀ ਲੰਦਾ ਹੋਊਗਾ।
ਹੁਣ ਉਹੀ ਕਰਾਉਣਾ, ਝਰਨਾ ਨਵਾਂ ਬਣਾਉਣਾ ਬਈ ਦਾ ਹੈ। ਜ਼ੋਰ ਤਾਂ ਲੈਣਾ ਹੀ ਆ, ਮਾਲ ਨਿਕਲਣਾ ਹੀ ਨਹੀਂ ਵਿੱਚ ਤੇ।
ਉਹ ਬਾਈ ਝਰਨਾ ਉਹ ਹੈ, ਇਹ ਕਸੂਰ ਸਾਡੇ ਮਾਲ ਦਾ ਕੱਢੀ ਗਏ।
ਹਾਂ ਇਹ ਇਹਨੂੰ ਸਿੱਧਾ ਕਰਾ, ਝਾਰਨਾ ਬਣਾਈ ਉਤੇ ਇਹਦੇ ਇਹ ਬਣਾਊਗਾ ਤਰਲੋਚਨ।
ਚਲੋ ਜਨਾ ਉਹ ਤੇ ਹੀ ਗੋਲੇ ਆ, ਉਹ ਖੋਲਣ ਨਹੀਂ ਆਉਂਦਾ, ਕਹਿੰਦਾ ਖੋਲ ਕੇ ਛੱਡ ਜਾ ਯਾਰ।
ਤਰਲੋਚਨ
ਲੋੜ ਹੀ ਨਹੀਂ ਯਾਰ ਖੋਲਣ ਨੂੰ, ਕੋਈ ਉਹ ਨਹੀਂ ਹੈਗਾ ਇਹਨੂੰ ਰਗੜਾ।
ਚਾਰ ਨਾ ਡਰਾ ਰਹੇ ਨੂੰ।
ਹਾਂ
ਹੁਣ ਲੱਗੇ ਆ ਖੋਲਣ, ਉਹਨੂੰ ਚਾਬੀ ਨਹੀਂ ਮਿਲਣੀ ਹੁਣ।
ਠੀਕ ਆ
ਹਾਂ।
ਹੋ ਗਿਆ ਵਾ ਚੰਨ ਕਰਾਉਣ ਵਾਲਾ ਮਿਸਤਰੀ।
ਹਾਂ
ਆਹ
ਉਹ ਕੋਈ ਨਹੀਂ,
ਠੀਕ ਹੈ ਨਾ, ਇਹਨੂੰ ਕਰਦੇ ਇੱਕ ਆ ਪੱਤੀਆਂ ਨਵੇਂ ਲਾ ਆਹ ਪਰਦੇ ਤਾਂ ਕਰਾਏ ਨੇ, ਫਿਰ ਤੇਰਾ ਚੱਲ ਜਾਣਾ ਬਸ, ਫਿਰ ਤੇਰੇ ਚੱਲ ਜਾਣਾ, ਫਿਰ ਕੋਈ ਚੱਕਰ ਨਹੀਂ, ਬਸ ਬਸ ਫਿਰ ਚੱਲ ਜਾਣਾ।
ਕਿਹੜੀਆਂ ਉਹ ਕਿਰਾਇਆ ਨਹੀਂ ਕਰਨਾ ਬਾਈ, ਮੈਂ ਤਾਂ ਚਾਰ ਕਿੱਲੇ ਆਪਣੇ ਕੱਢਣੇ ਬਸ। ਜੇ ਕਿਸੇ ਦੀ ਸਰੋਂ ਆ ਗਈ ਤਾਂ ਕੱਢ ਦੇਣੀ, ਨਹੀਂ ਸਤਿ ਸ੍ਰੀ ਅਕਾਲ ਹੈ।
ਹਾਂ ਸਰੋਂ ਨੂੰ ਵੀ ਚੱਲ ਜਾਣਾ, ਸਰੋਂ ਨੂੰ ਕੋਈ ਨਹੀਂ ਹੈਗਾ।
ਹਾਂ,
ਠੀਕ ਆ ਜੀ, ਫਿਰ ਅਸੀਂ ਹੋਰ ਬੰਦਾ ਦੇਖ ਲਈਏ ਕੋਈ, ਫੇਰ ਕਾਹਨੂੰ ਖਲਾਉਂਦੇ ਆ ਅਸੀਂ ਜਾਲੀ ਜੁਲੀ
ਹੋਰ ਕਿਆ ਲੈ ਕਿਆ ਲੋੜ ਹੈ,
ਉਹ ਪਤਾ ਬਾਈ ਮੈਂ ਤੈਨੂੰ ਗੱਲ ਦੱਸਦਾ ਤੈਨੂੰ, ਹੁਣ ਨਾ ਇਹਨਾਂ ਦਾ ਬੂਟੇ ਤਾਂ ਜਮਾ ਹੀ ਨਹੀਂ ਸੁੱਕਣੇ ਜੇ ਚਾਰ ਕਿਣੇ ਪੈ ਗਈਆਂ।
ਕਿ ਨਹੀਂ ਚਾਚੇ?
ਸੁੱਕਣੇ ਨਹੀਂ ਬਾਈ, ਕਾਲੀ ਭਾਉ ਕਰਦੇ ਆ ਫਿਰ, ਖੜਦੇ ਨਹੀਂ ਹੈਗੇ।
ਠੀਕ ਆ, ਉਹੀ ਤਾਂ ਗੱਲ ਹੈ, ਮਾੜੀ ਜਿਹੀ ਫੋਲ ਕੇ ਸੁੱਕ ਗਿਆ ਆ ਜਾ,
ਸਾਡੇ ਨਹੀਂ ਬੂਟੇ ਬਾਟੇ ਹੈਗੇ।
ਹਾਂ ਲੈ, ਇਹ ਤਾਂ ਸੁੱਕੀ ਪਈ ਆ ਸਾਲਾ, ਅੰਦਰ ਤੇ ਕੱਢਦੇ ਡੱਕੇ ਛੁਬੜਾ ਬਣਦਾ।
ਇਹ ਕੰਮ ਹੁੰਦਾ।
ਬਲਬੀਰ ਲੈ ਗਿਆ, ਬਲਬੀਰ ਕਹਿੰਦਾ ਸੁੱਕੀ ਪਈ ਆ ਕਣਕ। ਜੇ ਉੱਥੇ ਗਿਆ ਅੱਧੀ ਹਰਿਆਈ ਪੁੱਛੀ ਨੂੰ,
ਹਾਂ
ਹਾਂ
ਅੱਧੀ ਹਰਿਆਈ ਤੂੜੀ ਪਰ। ਮੈਂ ਕਿਹਾ ਹੁਣ ਹਰਿਆਈ ਰੂਈ ਨਾ ਵੱਢੋ, ਪਸੀਨਾ ਇੱਕ ਨਹੀਂ ਪਾਈ ਜਾਓ, ਪੰਜ ਚਾਰ ਪੰਜ ਚਾਰ ਦਿਨ ਮੈਂ ਇੱਕ ਨਹੀਂ ਪਾ ਲਿਓ।
ਵਿੱਚੇ ਪਾਈ ਜਾਓ। ਹੈ ਹਾਂ ਠੀਕ ਆ,
ਹੋਰ ਕਿਆ, ਆਪਣੇ ਆਪਣੀ ਬੂਟਾ ਵਾਲੀ ਕੱਢ ਲੈਣੀ,
ਨਾ ਠੀਕ ਆ।
ਜਾਂ ਕਿਸੇ ਦੀ ਸਰੋਂ ਹੋਈ ਸਰੋਂ ਕੱਢ ਦੂੰਗੇ ਭਾਈ ਬਸ।
ਹਾਂ ਜੇ ਬੰਦੇ ਕਿਸੇ ਨੂੰ ਨਹੀਂ ਮਿਲਿਆ ਭਾਈ ਕਢਾ ਦੇ।
ਲੈ ਫੜ।
ਖੋਲ ਮੇਰੇ ਤਾਂ ਗੁੱਠੇ ਪੇ ਇੱਟੇ ਵੀ ਫੱਟੜ ਕਰਤਾ, ਇਹ ਭਿੰਡ ਨੇ ਕੰਮ ਕਰਤਾ ਮੇਰੇ ਗੁੱਠੇ ਦਾ ਅੱਜ।
ਦੇਖ ਕਾਲਾ ਚਾਚਾ ਕੀ ਹੋ ਗਿਆ ਇਹ?
ਉਹ ਪਿੰਡ ਮੈਂ ਬੈਠਾ ਤਾਂ ਕੰਧ ਨਾਲ ਆਏ ਧਾਸਾਂ ਲਾਈ।
ਹਾਂ
ਮਾਰਿਆ ਹੋਣਾ ਪਿੰਡ ਦੇ ਉੱਪਰ।
ਹੁਣ ਲਪਾਈ ਵੀ ਹੋਈ ਹੁੰਦੀ ਹਲੇ ਇੱਟੇ ਤੀ ਹਲੀ ਚਾਰ ਪੰਜ ਵਾਰੀ ਆਈ ਮੇਰੇ ਕੋਲ ਨੂੰ, ਮੈਂ ਚੱਪਲ ਚ ਖੋਲ ਲਈ ਜਾਈ ਪਿੰਡ ਕੋ ਮੇਰੇ ਕੋਲ ਨੂੰ, ਪਿੰਡ ਬਾਹਰੋਂ ਮਾਰੀ, ਮੇਰਾ ਗੁੱਠਾ ਪਹਿਲਾਂ ਫੁੱਟੜ ਹੋ ਗਿਆ।
ਹਾਂ ਹਾਂ।
ਕੰਧੇ ਵੱਜੀ ਕੰਧੇ ਵੱਜੀ ਗੁੱਠੇ ਪਰ, ਚੱਪਲ ਦਾ ਬਾਅਦ ਉਹ ਵੱਜੀ ਦਾ।
ਕੰਧੇ ਨਹੀਂ ਵੱਜੀ ਗੂਠੇ ਪਰ, ਗੂਠੇ ਪਰ ਨਾਲ ਕੰਧ ਨਾਲ ਗੂਠਾ ਮਾਰਿਆ।
ਕੰਧ ਆ ਦੇਖ, ਆ ਦੇ ਸੁੱਜ ਗਿਆ
ਹੂੰ, ਕੰਧ ਥੋੜੀ ਆ ਕੇ ਵੱਜੀ।
ਨਾਟੇ ਉਹ ਵੱਧ ਹੋਣੇ ਮੈਨੂੰ ਲੱਗਦਾ ਇਹ।
ਗੁੱਠਾ ਵਾਲਾ, ਪਾਟ ਗਿਆ ਦੇਖ ਹੱਥ।
ਇੰਨਾ ਗੁੱਸਾ ਭਰਿੰਡ ਪਰ
ਪਿੰਡ ਦਾ ਬਾਅਦ ਮੈਂ ਮਰੀ ਆ, ਪਿੰਡ ਨੂੰ ਮੈਂ ਦੇਖਾਂ ਮਰ ਵੀ ਗਈ, ਮਾਂ ਸਾਲਾ ਗੁੱਠੇ ਹੀ ਫੁੱਟਿਆ।
ਬਾਈ ਮੇਰੇ ਇਹ ਚਾਬੀਆਂ ਗੈਲ ਨਹੀਂ ਖੋਲਨੇ ਹੈਗੇ।
ਹੈ। ਉਹ ਆਏ ਥੋੜੀ ਖੁੱਲਣੇ ਆ, ਜਿੱਕਣਾ ਖੋਲਣ ਲੱਗੇ ਹੁੰਦੇ ਨੇ।
ਉਹ ਬਾਹਰ ਤੇ ਖੁੱਲੂਗਾ ਵੀਰ।
ਨਾ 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 ਨਾ, ਉਹ ਤਾਂ
ਅੰਦਰ ਤੇ ਖੋਲਣੇ ਆ, ਉਹ ਅੰਦਰ ਤੇ ਖੋਲਣੇ।
ਹਾਂ ਹੈਗਾ ਯਾਰ ਅੰਦਰ ਜਗ੍ਹਾ,
ਉਹ ਬਾਹਰ ਤੇ ਖੁੱਲ ਜਾਣਾ ਚਾਚਾ ਜੀ, ਉਹਦੇ ਤੇ ਖੁੱਲ,
ਬਾਹਰ ਤੇ ਖੁੱਲਣੇ ਆ। ਅੰਦਰ ਤਾਂ ਗੋਲ ਕਰੇ ਵੇ ਨਾਟੇ।
ਚਾਚਾ ਜੀ ਦਾ ਠੀਕ ਆ, ਤੂੰ ਦੇਖ ਦੜ ਕਿੱਥੇ ਆ।
ਬਾਹਰ ਤੇ ਖੁੱਲ ਜਾਣਾ।
ਖੋਲ ਲੈ ਫਿਰ, ਆ ਲੈ ਲੈ।
ਪਾਨਾ ਦੇ ਮੈਨੂੰ ਚਾਬੀ ਲਾ ਅੰਦਰ ਫੜ।
ਲੈ ਫੜ ਆ ਲੈ ਲੈ।
ਘੁਮਾ, ਮੈਂ ਦੱਸਦਾ ਤੈਨੂੰ। ਚੱਲ ਘੁੰਮਣ ਖੋਲਣ ਤਾਂ ਦੇ, ਖੋਲ ਦੇ ਬਸ ਫਿਰ।
ਖੁੱਲ ਗਿਆ ਬਸ।
ਚੱਲ ਜੇ ਪੱਤੀਆਂ ਪਾਉਣੀਆਂ ਹੋਵੇ ਪਵਾ ਵੀ ਦਊਂਗੇ ਤਾਂ ਵੀ ਕਿਸੇ ਨਹੀਂ ਖੋਲਣਾ ਤਾਂ ਹੈ।
ਲੋੜ ਨਹੀਂ ਇੰਨੇ ਕੁ ਨੂੰ ਕੋਈ ਲੋੜ ਨਹੀਂ। ਜੇ ਵੱਧ ਕਿਰਾਇਆ ਕਰਨਾ ਹੋਵੇ ਫਿਰ
ਕਿੰਨੇ ਕੁ ਨੂੰ? ਵੇ ਲੈ ਕਿਰਾਇਆ ਕਰਨਾ ਮੈਂ ਯਾਰ,
ਆ ਦੇ
ਫਿਰ ਫਿਰ ਬਸ ਫਿਰ ਤਾਂ ਬਦਲ
ਪਹਿਲਾਂ ਸਲਾਹ ਤਾਂ ਕਰ ਲਓ, ਨਹੀਂ ਹੋਰ ਨੂੰ ਕਹੀਏ ਕਿਸੇ ਨੂੰ।
ਕਿਰਾਇਆ ਕਰਨਾ ਮੈਂ। ਤੂੰ ਟਰੈਕਟਰ ਦੇ ਪੰਜ ਸੌ ਪਝੱਤਰ ਆਪਣੇ ਵਾਲਾ ਕਿਰਾਇਆ ਜੋ, ਮੇਰੇ ਵਾਲਾ ਤਾਂ ਮਹਿੰਗਾ ਪੈਂਦਾ।
ਕਿਰਾਏ ਦਾ ਫਾਇਦਾ ਉਹਨੂੰ ਆ ਬਾਈ
ਇੰਜਣ ਰੱਖ ਲੈ ਪੀਟਰ ਮੂਹਰੇ ਸ਼ਾਫਟ ਪਾ ਕੇ
ਹਾਂ
ਜਿਹਦੀ ਲੇਬਰ ਹੈ ਨਾਲ, ਜਿਹਦੀ ਲੇਬਰ
ਹੈ। ਉਹ ਲੇਬਰ ਵਾਲੇ ਨੂੰ ਫਾਇਦਾ ਕੋਈ ਫਾਇਦਾ ਨਹੀਂ ਆ, ਜਿਹਨੇ ਕਰਿਆ ਹੋਇਆ ਵਿੱਚ ਵਢਾਈ ਉਹਦੀ ਆ ਫਾਇਦਾ।
ਹਾਂ ਉਹਨੂੰ ਫਾਇਦਾ,
ਹੁਣ ਇੱਥੇ ਜਿਹੜੀ ਵਢਾਉਣੀ ਆਪਣੀ ਵਿੱਚੇ ਲੇਬਰ ਕਰਨੀ ਆ।
ਉਹਦਾ ਸਹੀ ਆ।
ਹਾਂ
ਹੁਣ ਮੈਂ ਤਾਂ ਤੂੜੀ ਵਾਲੇ ਤੇ ਵੀ ਐਂ ਸੋਚਦਾ ਵੀ ਬੰਦੇ ਆਪਣੇ ਦੋ ਰੱਖਣੇ ਆ, ਜਿਹਨੇ ਪਾਉਣੇ ਆਪਣੇ ਪਾਓ ਜੀ ਤੇ ਯਾਰ ਲੋਕ
ਹਾਂ
ਮਰਜ਼ੀ ਨਾ ਨਾ ਠੀਕ ਆ, ਉਹ ਠੀਕ ਆ, ਤਾਰਨ ਵਾਲੇ ਰੱਖੋ,
ਪੈਸੇ ਨਹੀਂ ਦਿੰਦੇ ਹੈਗੇ ਪੂਰੇ ਭਾਈ, ਉਹ ਕਰਦੇ ਹੈ ਕਿ ਨਹੀਂ? ਆਪਣੇ ਤਰਾਈ ਦੇ ਪੈਸੇ ਮੈਂ ਵਿੱਚ ਕਰੇ ਮੈਂ ਹੁਣ।
ਤਾਂ ਠੀਕ ਹੈ।
ਉਹ ਠੀਕ ਆ ਕੰਮ।
ਹਾਂ ਫਿਰ ਉਹ ਠੀਕ ਹੈ, ਫਿਰ ਤਾਂ ਨਾ ਭਈਆਂ ਦਾ ਉਹ ਕਰਦੇ ਆ ਆਪਣਾ ਜਿੰਨਾ ਜੇ ਕਿਸੇ ਨੂੰ ਪੁੱਗਦਾ ਹੋਊਗਾ ਪਵਾ ਲੂਗਾ, ਨਹੀਂ ਤੇ
ਹਾਂ ਆਇਆ ਆਇਆ ਆਇਆ, ਪਤਾ ਨਹੀਂ ਕਿਆ ਬੁੜ ਬੁੜ ਕਰੀ ਜਾਂਦਾ, ਇਕੱਲਾ ਹੀ ਬੋਲਦਾ ਜਾਂਦਾ
ਹੁਣ ਭਈਏ ਪੰਜ ਸੌ ਰੁਪਏ ਕਹਿੰਦੇ ਅੰਦਰ ਪਵਾਈ ਦੇ ਲਊਂਗੇ, ਕਹਿੰਦੇ
ਵਾਹ,
ਹੈ।
ਵੀ ਸਾਨੂੰ ਕਿਆ ਫਾਇਦਾ, ਕਹਿੰਦਾ ਜੇ ਅੰਦਰ ਪਾਉਂਗੇ ਸਾਢੇ ਚਾਰ ਪੰਜ ਸੌ ਰੁਪਏ ਲੈਣਾ,
ਉਹ ਯਾਰ ਐਂ ਥੋੜ੍ਹਾ ਹੁੰਦਾ, ਜੇ ਹੁਣ ਇੱਥੇ ਦੇ ਅੰਦਰ ਪਾਉਣੀ ਆ ਜਾ ਕੇ ਉੱਪਰ, ਇੰਨੇ ਪੈਸੇ ਥੋੜ੍ਹਾ ਚਾਹੀਦੇ
ਇੰਨਾ ਮੰਗਦੇ ਆ।
ਓਹੋ
ਓਹੋ ਕਿਆ ਹੋ ਗਿਆ
ਯਾਰ, ਦੂਰ ਬੰਦਾ ਜਾਣਾ ਆ। ਦੇਖੀ ਉਹਨੂੰ ਅੱਜ ਫਰੀ ਜਾਂਦਾ
ਤਾਰ ਨਹੀਂ ਖੁੱਲ ਗਿਆ।
ਫਿਰ ਕਾਹਦੇ ਵੱਜ ਮਾਰੀ ਜਾਂਦਾ ਤੂੰ?
ਟੋਕਾ ਦਾ
ਕਿਹੜੋ
ਕੱਪੜੇ ਹੁੰਦੀ ਆ। ਉਹ ਕਿਹਨੇ ਸਿੱਟਿਆ ਵਾ ਇਹਦੇ ਚ ਢੱਕਣ ਪਊ ਇਹਦਾ।
ਵਾਹ ਸਾਹਿਬ
ਪਾਲ
ਲੈ ਦੱਸ ਕਿੱਥੇ ਗਿਰਿਆ ਵਾ।
ਤਾਂ ਹੀ ਜੜਾ ਕੋਈ ਭਿੰਡਾ ਭਾਂਡਾ ਲੱਗੀਆਂ ਵਿੱਚ।
ਉਹ ਜਿਹੜੇ ਆਹ ਇਸ ਕਾਲਿਆ ਬਾਹਰੇ ਨਾ ਆਹ
ਇਹ ਬੱਤੀਆਂ ਬਦਲੀਆਂ ਆਉਣੀਆਂ ਜਾਣੀਆਂ।
ਹਾਂ ਖੋਲ ਦੇ ਬਸ, ਤੂੰ ਖੁੱਲ ਗਿਆ ਤੇਰਾ ਨਟ।
ਮੈਂ ਖੋਲਤੇ
ਮੈਂ ਤਾਂ ਇਹਦਾ ਨਵਾਂ ਲਵਾਤਾ ਤਾ ਮੈਂ।
ਇਹ ਡਬਲ ਹੈ ਹਰਸ਼ ਵੀ ਦੇਖੀ ਨਟ ਹੇਠਾਂ ਦੇਖੀ।
ਕਿਹੜਾ
ਆਹਾ
ਡਬਲ ਹੈ?
ਹੈਂ
ਹਾਂ
ਹਾਂ ਦੱਲੀ ਕਿਆ ਦੇਖਦਾ ਜਾ ਕੇ
ਮਿਲਿਆ ਕੋਈ ਨਹੀਂ।
ਦੂਆ ਦੂਆ ਵੀ ਡਬਲ ਹੈ, ਦੂਏ ਖੋਲਤੇ ਤੇ ਦੋ
ਨਹੀਂ ਆਪ ਖੋਲ ਦਿਓ। ਇਹ ਨਿਕਲੂਗਾ ਕਿੱਧਰ ਨੂੰ?
ਉੱਪਰ ਨੂੰ ਨਿਕਲਣਾ ਨਾ।
ਇੱਧਰ ਨੂੰ ਨਿਕਲ ਆਏ।
ਪਹਿਲਾਂ ਢਿੱਲਾ ਕਰ ਲਓ, ਫੱਟਾ ਵੀ ਚੱਕ ਕੇ ਲਾ ਲਓ।
ਪਾਏ ਤੇ ਢਿੱਲਾ ਕਰ ਚਾਬੀ ਲਿਆ, ਨਟ ਘੁੰਮਦਾ ਹੈ ਆਹ ਛੋਟੀ ਹੈ,
ਗਰੀਸ ਗਰੂਸ ਕਰਕੇ ਇਹਨੂੰ ਕੱਕ ਆਪਣੀ ਕਣਕ ਜੋਗਾ ਤਾਂ ਕਰੀਏ।
ਛੋਟਾ ਹੈ।
ਸਰੋਂ ਸਰੋਂ ਬਹੁਤ ਸੋਹਣੀ ਕੱਢਦਾ ਇਹ ਹਨਾ ਵੀਰ।
ਹੂੰ,
ਤਵੀਰ ਨੇ ਕਢਾਈ ਸੀ ਸਰੋਂ ਦਾ ਪਿਛਲੇ ਸਾਲ, ਸਰੋਂ ਬਹੁਤ ਸਾਫ਼ ਕੱਢਦਾ ਇਹ।
ਕਢਾਈ ਸੀ ਜੀ। ਹੂੰ,
ਸਰੋਂ ਨਹੀਂ ਕੰਮ ਕਰਿਆ ਤਾ ਮੇਰੇ ਹੱਥ ਦਾ।
ਐਤਕੀ ਪਹਿਲਾਂ ਦੇਖੇ ਕਰਨਾ ਅਗਲੇ ਨੇ।
ਯਾਰ ਪਾਨਾ ਨਹੀਂ ਆਪਣਾ ਲੱਜਦਾ ਕਿੱਥੇ ਹੈ?
ਪਾਨਾ ਕਾਲੇ ਚਾਚੇ ਕੋਲ ਆ।
ਬਤਾ ਹੀ ਜਾ ਚਾਚਾ ਹੀ ਬੋਲਦਾ।
ਪਈ ਪਈ ਹੋਈ ਜਾਬੀ।
ਆਹੋ, ਇੱਧਰ ਤਾਂ ਕਾਸ ਹੋਣਾ ਹੋਣਾ।
ਉਹ ਫੜਤਾ ਜਾ, ਹਾਂ ਦੇਖ ਤਾਂ ਨਾ ਪੈ ਗਈ।
ਤੂੰ ਵੀ ਬਸ ਉਹੀ ਗੱਲ
ਦੂਰ ਦੂਰ ਰੱਖੀ।
ਤੇ ਦੋਹੇ ਨਟਾਂ ਦਾ ਚਾਬੀ ਪਾਈ ਵੀ ਤੂੰ ਵੀ ਬਸ ਉਹੀ ਆ।
ਉਹ ਫਿਰ ਕਿੱਕੇ ਖੁੱਲਣਾ ਏ ਹੁੰਦਾ।
ਉਹ ਅੰਦਰਲੇ ਨੂੰ ਪਾ,
ਓਹੋ, ਆ ਕਿਆ
ਉਹਨੂੰ ਪਾ।
ਇਹ ਲੋਟ ਹੋ ਗਿਆ, ਫੇਰ ਕਿਆ ਹੋ ਗਿਆ?
ਹੋਇਆ? ਆ ਆ ਕਿਆ ਹੋਇਆ?
ਉਹ ਯਾਰ ਇਹਨੇ ਇਹਨੂੰ ਨਾਲ ਪਾਈ ਹੋਈ ਸੀ।
ਉਹ ਚੱਲ ਚੱਲ, ਖੁੱਲ ਕਿੱਥੇ ਗਿਆ ਦਿਖਾ।
ਲੈ ਆ ਖੁੱਲ ਗਿਆ ਦੇ।
ਜਿਹੜਾ ਥੋੜਾ ਪਾਨਾ ਕੰਮ ਕਰਦਾ, ਪਾਨਾ ਹੀ ਕਰਦਾ।
ਖੜ ਜਾ।
ਹੱਥ ਨਾ ਮਾਰ ਲਈ ਕਹਾਂ।
ਨਹੀਂ ਫਰੀ ਘੁੰਮਦਾ ਉਹ, ਪਾਨੇ ਨਹੀਂ ਖੋਲਣਾ ਇਹ। ਆ ਜਾਣ ਦੇ ਇਹਨੂੰ, ਖੋਲ ਲਿਆ। ਚੱਲ ਚਾਚੇ ਨੇ ਉੱਧਰ ਫਿਰ ਫੜੋ ਲੈ ਫੜੀ ਮੜੇ।
ਖੋਲ ਲਿਆ। ਲੈ ਫੜੋ ਪਾਨਾ, ਲੈ ਫੜ ਪਾਨਾ, ਲੈ ਹੁਣ ਪਾ ਪਾਨਾ।
ਦੱਲੀ ਦਾਦੇ ਨਾੜ ਨੂਟ ਲੈ ਕੇ ਹੈਗਾ ਡਾਕਟਰ ਕੋਲ
ਉਹ ਦੂਈ
ਚਾਬੀ ਹੋਰ ਲਿਆ, ਚਾਬੀ
ਮੈਂ ਉਹ
ਚਾਬੀ ਲਾ ਯਾਰ ਤੇਰੇ ਕੋਲ
ਹੋਰ ਲਿਆ ਇੱਕ
ਲੱਗਿਆ ਜਾਏਗਾ।
ਕਿੱਥੇ ਚਾਬੀ ਜਿਹੜੀ ਦੂਈ ਤੀ?
ਉਹ ਪਈ ਆ ਉਹ ਚ।
ਆ ਪਈ ਹੈ,
ਨਹੀਂ ਵੜਨ ਦੇ।
ਆ ਪਈ ਹੈ। ਬੜਾ ਹੁਣ ਤਾਂ ਨਹੀਂ ਆਉਂਦਾ ਬੱਦਲ, ਹੁਣ ਤਾਂ ਸਾਫ਼ ਹੈ ਮੌਸਮ ਨਾ।
ਇਹ ਅਸੀਂ ਉਹ ਚ ਲੱਗੇ ਹੋਏ, ਸਾਨੂੰ ਕਾ ਪਤਾ।
ਨਾ ਨਾ ਠੀਕ ਆ ਹੁਣ।
ਅਸੀਂ ਤਾਂ ਰਾਤ ਵੀ ਕਹਿੰਦੇ ਵੀ ਆ ਵੀ।
ਚਾਰ ਪੰਜ ਜਹਾਜ਼ ਗੇੜੇ ਲਾ ਕੇ ਥੋੜੇ ਜਹਾਜ਼ ਲਾ ਕੇ ਨਾ ਜਹਾਜ਼ ਉਧਰ ਨੂੰ ਫਿਰ ਮੌਸਮ ਠੀਕ ਹੀ ਰਹੂਗਾ।
ਯਾਰ, ਚਾਬੀ ਇੱਕ ਹੋਰ ਹੋਣੀ ਉੱਥੇ, ਉਹ ਲਿਆ।
ਇਹ ਤਾਂ ਛੋਟੀ ਆ, ਆ ਤਾਂ ਤੇਰਾ ਨੰਬਰ ਆ।
ਚਾਚਾ, ਤੈਨੂੰ ਕਿਹਨੇ ਕਿਹਾ ਇਹ?
ਜਹਾਜ਼ ਨਹੀਂ ਚੜਦੇ ਫਿਰ
ਆ ਲੈ ਸੁਣ ਲੈ ਚਾਚਾ, ਕਹਿੰਦਾ ਜਹਾਜ਼ ਘੁੰਮਦੇ ਨੇ ਫੇਰ ਨਹੀਂ ਆਉਂਦਾ ਮੀਂਹ ਰੌਕਟ ਜੇ।
ਉਈਓ ਮਰੀ ਜਾਂਦਾ ਚਾਚਾ।
ਉਹਦਾ ਬੱਦਲਾਂ ਦੇ ਉੱਪਰ ਉਹਨਾਂ ਨੂੰ ਕਿਆ ਲੈਣਾ ਦੇਣਾ।
ਆਹ ਚਾਚਾ ਉਈਓ ਮਰੀ ਜਾਂਦਾ।
ਸਾਲੇ ਬੱਦਲ ਮੈਂ ਹੋਰ ਆਊਟਸਾਈਡ ਪੈ ਜਾਊਗਾ ਉਹ।
ਓਏ
ਛੱਡ ਦੇ, ਮੈਂ ਨਹੀਂ।
ਆਓ ਚਾਬੀ ਲੈ ਖੋਲ ਉਹਦੀ ਯਾਰ, ਦੇਖ ਮੈਂ- ਖੋਲ ਉਹਦੇ ਚ।
ਫੜ ਜਾ।
ਚਲੋ ਬਾਈ ਠੀਕ ਹੈ ਜੀ, ਇਹ ਵਲੌਗ ਤਾਂ ਸੱਤ ਝਰਨਾ ਹੀ ਖੁੱਲਣਾ ਮੈਨੂੰ ਲੱਗਦਾ ਨਹੀਂ।
ਝਰਨਾ ਵੀ ਨਹੀਂ ਖੋਲਣਾ, ਚਾਬੀ ਨਹੀਂ ਸਹੀ ਹੈਗੀ ਆ, ਉਹਨੂੰ ਲਿਆਂਦੇ ਨਹੀਂ।
ਹਾਂ, ਉਹ ਝਰਨੇ ਇਹਦੇ ਉਹ ਆਊਟ ਜਿਹਾ ਕੰਮ।
ਐ ਜੋ ਹਥਿਆਰਾਂ ਬਗੈਰ ਹਥਿਆਰਾਂ ਬਗੈਰ ਜੰਗ ਸਵਾਹ ਲੜਨੀ ਆ ਜਾਂ ਛੋ
ਉਹ ਪਾਣੀ ਪਾਏ ਦੇ ਵਿੱਚ ਯਾਰ, ਤੁਹਾਰੇ ਪਰ ਪਾਣੀ ਪਾ ਕਿੱਦਾਂ ਕਹਤਾ ਨਾਲ ਖੁੱਲਣਾ ਚਾਂਗ ਰੱਖੀ ਵੀ ਫੁੱਫੜੇ ਤੇ
ਉਹ ਪਾ
ਹੂੰ
ਪਾਣੀ ਨਾਲ ਹੋ ਜੂਗਾ ਇਹ।
ਹੋ ਜਾਣਾ ਯਾਰ।
ਹਾਂ,
ਤੇ ਖੋਲ ਪਰ
ਚਾਬੀ ਲੱਗੀ ਡੱਟ ਤਾਂ ਉਈਓ ਖੁੱਲ ਜਾਣਾ।
ਚਾਬੀ ਦਾ ਚਾਬੀ ਦਾ
ਯਾਰ ਨਾਲ ਪਾਣੀ
ਲੈ ਕੇ ਲੀਲੀ ਭਰ ਕੇ
ਕਾਲੇ ਲੈ ਕੇ ਆਈ ਆ।
ਨੇ ਖੁੱਲਣਾ ਹੈਗਾ ਮੈਂ ਜੋਰ ਵਾਲੀ
ਓ ਕਾਲੇ ਚਾਬੀ ਲੈ ਕੇ
ਪਾਣੀ ਖੋਲੂ ਜੀ।
ਚਾਬੀ ਲਿਆ ਯਾਰ, ਚਾਬੀ ਲਿਆ, ਕਿੱਟ ਲਿਆ ਤੂੰ, ਕਿੱਟ ਦੂਈ ਚੱਕ ਕੇ ਜਿਹੜੀ ਗੋਟੀ ਵਾਲੀ ਆ।
ਆਈ।
ਰੱਬਾ ਕਰਕੇ ਦੇ ਦੋ।
ਹਲੇ ਬਾਈ ਦਸ ਮਿੰਟ ਵੇਟ ਕਰੋ, ਫੇਰ ਖੋਲਦੇ ਆ।
ਕੋਈ ਬਾਈ ਆਈ ਚਾਬੀ ਕੋਈ ਵੀ ਇਹ ਚਾਬੀ ਵੀ ਕੋਈ ਨਹੀਂ ਹੈਗੀ।
ਜਾ ਚੱਕ ਲਿਆ, ਜਾ ਕੇ ਚੱਕ ਲਿਆ ਯਾਰ।
ਉਹ ਜਾ ਯਾਰ, ਲਿਆ ਦੇ।
ਸਾਰੀ ਸਾਰੀ ਮਰੋੜੇ ਨੂੰ ਰੱਖ ਦਿੰਦਾ ਤੂੰ ਖੁੱਲਦਾ ਹੀ ਡਾਂਟ।
ਹੋਰ ਕਿਆ।
ਦੱਲੀ ਜਾ ਉਹਦੇ ਨਾਲ, ਜਾ ਭੱਜ ਜਾ।
ਉਹ
ਦੱਲੀ
ਬੱਲੀ ਜਾ।
ਕੁਛ ਨਹੀਂ, ਦੋ ਮਿੰਟ ਲੱਗਣਾ ਯਾਰ।
ਨੂੰ ਲੈ ਜਾ, ਇਹਨੂੰ ਚਾਬੀ ਫੜਾ ਦੀ ਦੱਲੀ ਨੂੰ।
ਨਾ
ਅਸੀਂ ਵੀ ਚੱਕ ਕੇ ਖੜ ਜਾਂਦੇ ਉਹ ਚਾਬੀ।
ਦੱਲੀ ਜਾ, ਓਏ ਛੱਡ ਦੇ, ਜਾ ਮੋਟਰਸਾਈਕਲ ਲੈ ਜਾ ਤੂੰ,
ਹਾਂ ਜਾ।
ਮੈਂ ਲਿਆਉਂਦਾ ਯਾਰ।
ਜਾ ਉਹਦੇ ਨਾਲ ਚੱਲ ਜਾ, ਖੜ ਜਾ, ਮੈਂ ਉਹਦੇ ਨਾਲ।
ਹੂੰ ਖੜ ਜਾ ਖੜ ਜਾ, ਦੱਲੀ ਨੂੰ ਦੇਖ ਲੈਣ ਦੇਣੇ।
ਲੋ ਜੀ ਬਾਈ, ਤੇ ਨਟ ਖੁੱਲ
ਖੜ ਜਾ ਪਿੱਛੇ।
ਆਹ ਨਾਟਕ ਅੱਗੇ ਨਾ ਨਾ।
ਚੁੱਕੇ ਆ, ਝਰਨਾ ਨਿਕਲਣ ਲਈ ਤਿਆਰੀ ਆ।
ਉਹ ਖੜਤਾ ਜਾ ਤੂੰ।
ਜੇ ਤਿੰਦਾ ਹੁੰਦਾ ਨਾ ਇਟਲੀ ਵਾਲਾ, ਹੁਣ ਨੂੰ ਕੱਦਾ ਬਾਹਰ ਆ ਜਾਣਾ ਦਾ ਝਰਨਾ।
ਆਹੋ।
ਟੋਕਰਾ ਨਟਾਂ ਦਾ ਵੀ ਵੱਜਣਾ ਵਾ।
ਹਾਂ ਤਿੰਦੇ ਦੇਖ ਲੈ ਬਾਈ, ਤੈਨੂੰ ਮਿਸ ਕਰ ਰਹੇ ਆ ਅਸੀਂ। ਇੱਕ ਵਾਰ ਤਿੰਦੇ ਨੇ ਟਾਇਰ ਕਸਾਇਆ ਤਾਂ ਟਰਾਲੇ ਦਾ।
ਵੀਲ ਘੁਮਾਉਣਾ ਪੈਣਾ ਇੱਥੇ ਫਸਾ ਇਹਨੂੰ ਗੈਲ।
ਇੱਕ ਮਿੰਟ, ਉਹ ਨਾੜ ਤਾਂ ਕੱਢੋ ਯਾਰ।
ਉਹ ਦਲਵੀਰ ਹੈ
ਆਹ
ਆ ਨਾਟ ਕੱਢਣਾ ਹਲਾਏ ਵੀ
ਦਲਵੀਰ,
ਹਾਂਜੀ,
ਲੱਗਣਾ ਨਾਟ।
ਮੈਂ ਇੱਕ ਵਾਰ ਤਿੰਦੇ ਨੇ ਟਾਇਰ ਕਸਾਇਆ ਤਾਂ ਟਰਾਲੇ ਦਾ।
ਉਹ ਕਿਹੜੇ ਕਿਹੜੇ ਕੱਸੇ ਦੱਸੀ ਜਾਈਏ ਉਹਦੇ।
ਨਾਟ ਤਾਂ ਖੋਲ ਤੇ
ਇੱਕ ਅੱਧਾ ਹੋਵੇ ਤਾਂ ਦਾਦੀ ਹੋਰ ਲੈਣਾ ਚਾਬੀ।
ਜਿਹੜੀ ਉਹ ਨਾਟ ਖੁੱਲਿਆ ਵਾ ਇਹ।
ਉਹ ਘੁੰਮਦਾ ਨਹੀਂ ਨਾੜ, ਇੱਧਰ ਤੇ ਖੁੱਲੀ ਵੀ ਟੋਪੀ।
ਸੱਟ ਮਾਰ ਕੇ ਬਾਹਰ ਕੱਢ ਨਟ। ਥ੍ਰੈਸ਼ਰ ਤਾਂ ਦੇਖ ਲੈ ਕੌੜੀ ਜਮਾਂ ਹੀ ਨਵਾਂ ਲੱਗਦਾ ਦੇਖਣੇ ਨੂੰ। ਦੱਲੀ ਕਾਇਮ ਹੈ ਦੱਲੀ, ਤੇਰਾ ਪਚਾਸੀ ਗੰਨਾ ਜੰਮਿਆ ਨਹੀਂ ਹਲੇ ਜਿਹੜਾ ਬੀਜ ਦਿੱਤਾ ਤਾਂ ਮੈਨੂੰ।
ਉਹ ਹੋਰ ਬਾਟੇ ਦੀ ਵੱਢਣਾ ਨਹੀਂ ਜ਼ਿਆਦਾ ਔਖਾ ਹੈ।
ਹਾਂ ਹੱਲਾ ਹੁਣ ਦੁਬਾਰੇ ਵਜਾਊਂਗਾ, ਖਰਚਾ ਪੈ ਗਿਆ ਯਾਰ।
ਇਹ ਹੋਰ ਬਾਟੇ ਦੀ ਵੱਢਣਾ ਤੁਹਾਨੂੰ ਰੋਕਿਆ ਮੈਂ।
ਦੱਲੀ ਦੇ ਜਿਹੜੇ ਹੱਕ ਚ ਨਾ ਦੱਲੀ ਉਹਨਾਂ ਨੂੰ ਕਹਿ ਦਿੱਤਾ।
ਸਾਰੇ ਵੀ ਆਪ ਜਾਓਗੇ।
ਲੈ ਫੜ ਕਿਆ ਕਰਨਾ ਕਰ
ਤੂੰ ਤਾਂ ਕਹਾਂ ਜਾ ਕੇ ਦੱਲੀ ਐਂ ਵੀ ਕਹਿੰਦਾ ਦੱਲੀ ਗੰਨਾ ਕਿੰਨਾ ਗਿਰ ਗਿਆ ਕਿ ਨਹੀਂ ਚਾਚੇ? ਦੱਲੀ ਤੇਰਾ ਗੰਨਾ ਗਿਰ ਗਿਆ ਟਰਾਲੇ।
ਫੜ ਜਾ ਘੁਮਾ ਲੈ। ਆ ਗਿਆ।
ਦੇਖ ਲੈ।
ਹਾਂਜੀ,
ਐਵੇਂ ਆਇਆ ਕਿ ਨਹੀਂ ਐਵੇਂ ਸਜਾ ਉੱਪਰ ਕੱਢਦੇ ਆਂ।
ਚੱਲ
ਲੋ ਭਾਈ ਚੱਕੋ ਝਰਨਾ ਹੁਣ ਬਾਹਰ ਕੱਢ ਲੋ।
ਚੱਲ ਵੀ ਚੱਲ
ਆਰੇ ਵੀ ਸਾਹਬ ਨਾ।
ਮਾਰੀ ਫਸਾ ਕੇ ਘੁਮਾਉਣਾ ਪੈਣਾ ਇਹ
ਉਹ ਐ ਘੁੰਮਣਾ ਐ ਖੜਦਾ ਜਾ।
ਵੀਲ ਘੁਮਾਉਣਾ ਪੈਣਾ। ਬਾਰੀ ਫਸਾ ਲਾ ਵੀਲ ਨਾਲ ਘੁਮਾ ਦੇ।
ਉਹ ਖੜਦਾ ਜਾ ਸਾਲਾ।
ਹਾਂ ਘੁਮਾਵਾ ਵੀਲ
ਉਹ ਨਾਟ ਪਿਆ ਹੋਇਆ ਇੱਕ ਯਾਰ,
ਕਿੱਥੇ
ਉਹ ਕੱਢਿਆ ਨਹੀਂ ਨਟ ਹਲੇ,
ਕੱਢਿਆ ਨਹੀਂ ਨਾਟ
ਕਿਹੜਾ
ਪਰਲਾ ਨਟ ਕੱਢੋ, ਉਹ ਪਰਾਂ ਨਟ ਰਹਿੰਦਾ।
ਦੱਲੀ। ਹਾਂ ਇੱਧਰ ਲਾ।
ਆ ਮਾਰ ਮਾਰ ਸੱਟ, ਚੱਲ ਦਲਵੀਰ।
ਹੱਥ ਪਾਉਣ ਹੱਥ ਪਾਉਣ ਘੁਮਾ ਦੇ।
ਹਾਂ ਹਾਂ ਪਾਲਾ
ਆਹੀ ਆਹੀ ਔਰੀ ਆ
ਬਸ।
ਬਸ, ਕੋਈ ਗੱਲ ਨਹੀਂ, ਚੱਕ ਲੂੰਗੇ ਬਾਅਦ ਚੋਂ, ਜਾਂ ਜਾਲ ਨਿਕਲ ਕੇ ਕੱਢ ਲੈਣਾ।
ਚੱਲ
ਲੋ ਜੀ ਬਾਈ ਤਿਆਰੀ ਆ। ਬੀਲ ਕਮਾਓ, ਬੀਲ ਬੀਲ
ਹੱਥ ਤੇ ਆਏ ਆਪਣਾ ਵੀਲ ਘੁਮਾਓ।
ਬੀਲਾ ਥੋੜੀ ਨਿਕਲਣਾ।
ਹੂੰ
ਉਹ ਵੀਲ ਨਾਲੇ ਘੁੰਮਣਾ ਇਹਨੇ ਆਓ ਦਾ ਹੀ ਗੱਲ ਘੁਮਾਓ ਮਾੜਾ ਜਿਹਾ ਦੇ ਉਤਰ ਜਾਣਾ ਇਹਨੇ।
ਛਾਬੜ ਥੱਲੇ ਦੇ ਪਾ ਫਿਰ।
ਹੇਠਾਂ ਫਸਾ ਉਹ ਦੂਆ ਪਾਸਾ ਨੂੰ ਕਹਿਣਾ ਪੁੱਠੇ ਪਾਸੇ ਨੂੰ ਇੱਥੇ ਦੇ ਆ ਫਸਾ ਲਾ ਇਹਨੂੰ ਗੈਲ ਲਾ ਲਾ ਬੀਲ ਦੇ ਇੱਧਰ ਨੂੰ ਘੁਮਾ ਲੈਣੀ ਇਹਨੇ।
ਖੜ ਜਾ, ਉਹ ਖੜਤਾ ਜਾਓ ਉਹਨੂੰ ਉੱਤੇ ਕੋ ਚੱਕਦੇ।
ਕਿਆ ਦੱਸਾਂ ਯਾਰ ਇਹਨਾਂ ਦਾ ਯਾਰ।
ਉਹ ਚੱਲ ਦੱਬ।
ਕਿੱਧਰ ਘੁਮਾਉਣਾ?
ਤੂੰ ਆ ਕੇ ਪਤਾ ਨਹੀਂ ਲੱਗਦਾ, ਤੂੰ ਆ ਜਾ ਆਪ। ਆਏ ਆ। ਹਾਂ ਹੁਣ ਘੁਮਾ ਬੀਲ ਆਏ।
ਹਾਂ ਕਿਆ ਹੋ ਗਿਆ ਘੁਮਾਏ ਤੇ ਊਂ
ਝਰਨੇ ਦੀ ਗੱਲ ਝਾਰੇ ਆ ਥ੍ਰੈਸ਼ਰ ਦੇ ਨੇ
ਛੱਡ ਯਾਰ ਉਹਦੇ।
ਫਸਿਆ ਪਿਆ ਝਰਨਾ ਪੂਰਾ।
ਲੈ ਇਹਨੂੰ ਫੜ ਹੁਣ ਵੀਲ ਘੁਮਾ ਇੱਥੇ ਇਹਨੂੰ ਗੈਲ ਐ ਘੁਮਾਈ।
ਮੂਰੇ ਦੇ ਵੀਲ ਘੁੰਮਣਾ ਹੁਣ।
ਹੱਥ ਨਾ ਦੇ ਲਈ ਵਿੱਚ ਤੂੰ। ਉਹ ਕੁਝ ਨਹੀਂ ਹੋਣਾ ਇਹਦਾ ਯਾਰ।
ਖੜ ਜਾਓ ਬਾਈ, ਫੇਰ ਦੱਸ ਕੱਢ ਕੇ ਦੇਖਦੇ ਆ ਪਹਿਲਾਂ, ਫੇਰ ਕਰਦੇ ਆ ਸ਼ੁਰੂ।
ਅਰੇ ਇੱਕ ਪਾਸੇ ਹੋ ਯਾਰ ਸਮਾਇਆ ਕਰਦਾ ਕੱਪੜਾ।
ਬਾਈ
ਆਏ ਆ।
ਚੱਲ ਚੱਲ ਲੱਗ ਗਿਆ ਹੁਣ ਲੱਗ ਗਿਆ ਲੱਗ ਗਿਆ ਉਹ ਲੱਗ ਗਿਆ ਲੱਗ ਗਿਆ ਖੜੇ ਦੱਲੇ ਪਾਸੇ ਪਾਸੇ ਉਹ
ਬੜਾ ਬੜਾ ਪਹੁੰਚਿਆ ਬੰਦਾ ਹੁਣ। ਹੈ ਉਹ ਹੱਥ ਦੇ ਲੈ ਕਿੱਥੇ ਦਿੱਤਾ ਪਿਆ ਨੇ ਹੱਥ ਦੇ ਵਿੱਚ ਹੱਥ ਫਸਾਈ ਖੜਾ ਉਹਦੇ। ਹਾਂ ਮੈਂ ਕਹਿੰਦਾ ਇੱਧਰਲੀ ਸਾਈਡ ਨੂੰ ਚੱਕੋ ਬਾਪੂ ਇਹਨੂੰ, ਆਏ ਨੂੰ।
ਕਿੱਧਰ ਜੀ ਭੈਣ ਦੁੱਲੇ ਨੂੰ ਬੁਲਾ ਕੇ ਕੱਢ ਕੇ ਕਿ ਨਟ ਖੋਲ ਤੇ ਕਾ ਜਾ ਉਰੇ ਨੂੰ ਦੁੱਲੇ ਨੂੰ।
ਕਿਹਨੂੰ? ਦੁੱਲੇ ਨੂੰ ਬੁਲਾਵਾਂ?
ਆਹੋ ਤੇ ਕਿੱਧਰ ਨੂੰ ਖੁੱਲਣਾ ਹੁਣ ਸਾਲਾ ਕਹਿੰਦਾ ਇਹਦੇ ਨਟ ਤਾਂ ਇੱਧਰ ਤਾਂ ਨਹੀਂ ਹੋਰ ਪਾਸੇ ਨਹੀਂ ਨਟ
ਚੱਲ ਦੁੱਲੇ ਨੂੰ ਫੋਨ ਕਰ ਦੇ ਬਾਈ। ਪਤਾ ਨੀ ਉਹ ਤਾਂ ਮੋਚ ਉਹਦਾ ਨਾ ਨਿਕਲਣਾ ਨਹੀਂ, ਵੱਢ ਕੇ ਕੱਢਣਾ।
ਇੱਧਰ ਦਾ ਨਟ ਹੈ ਨਹੀਂ, ਚਾਰੇ ਨਟ ਹੈ।
ਦੁੱਲੇ ਤਾਂ ਵੱਢ ਕੇ ਕੱਢਣਾ ਪਵੇ।
ਨਹੀਂ ਨਹੀਂ ਉਹ ਚਾਰੇ ਨਟ ਆ ਇਹਦੀ।
ਉਹ ਖਾੜੀ ਤੇ ਛੱਡੀ ਛੋੜਾ ਛੱਡੀ।
ਚਾਰ ਨਟ ਤਾਂ ਅਸੀਂ ਖੋਲਤੇ ਇਹਦੇ। ਇੱਕਣਾ ਨਹੀਂ ਟਾਈਟ ਆ ਯਾਰ ਝਰਨਾ, ਉਹ ਟਾਈਟ ਆ ਤੈਨੂੰ ਉਹਦਾ ਦਲਵੀਰ।
ਦਲਵੀਰ ਦੁੱਲੇ ਨੂੰ ਬੁਲਾਉਣ ਦੇ, ਖੜ ਜਾ
ਦੁੱਲੇ ਨੂੰ ਬੁਲਾਉਣ ਤੇ ਸੱਟ ਨਾ ਖਾ ਲਿਓ ਸਾਲੀ।
ਉਰੇ ਲੈ ਉਰੇ ਲੈ ਲੱਲੀ।
ਬਾਈ। ਮੈਂ ਤਾਂ ਦੂਰੇ ਆ, ਮੈਨੂੰ ਤਾਂ ਡਰ ਲੱਗਦਾ ਇਹਦੇ।
ਹਾਂ,
ਆਪਾਂ ਤਾਂ
ਥੋੜਾ ਹੈਗਾ
ਉਹ ਦਲਵੀਰ
ਦੂਰੇ ਆ।
ਥੋੜਾ।
ਕਿਆ ਫੌੜਾ?
ਉਹ ਥੋੜਾ ਥੋੜਾ ਮਾਰ।
ਮੈਂ ਕਿਤੇ ਫੌੜਾ ਖੋਆ ਡਾਉਣਾ ਉਰੇ।
ਉਹ ਇੱਟ ਲੈ ਜਾ ਕੇ ਫੜਾ, ਇੱਟ ਇੱਟ ਫੜਾ।
ਤਾਂ ਲਾ ਜਾ ਫੌੜਾ ਕੇ ਫੌੜਾ ਸਾਲਾ ਪਤਾ ਲੱਗਿਆ।